ਵਧੀ ਹੋਈ ਸ਼ੂਗਰ ਨੂੰ ਹਲਕੇ 'ਚ ਲੈਣਾ ਤੁਹਾਨੂੰ ਕਿੰਨਾ ਭਾਰੀ ਪੈ ਸਕਦਾ ਹੈ, ਅੱਜ ਤੁਹਾਡੇ ਨਾਲ ਇਹ ਗੱਲ ਸਾਫ਼ ਕਰਨ ਵਾਲੇ ਹਾਂ। ਸ਼ੂਗਰ ਵਧੀ ਹੋਈ ਕਰਕੇ ਤੁਸੀਂ ਅੰਨੇ ਵੀ ਹੋ ਸਕਦੇ ਹੋ।
ਡਾਕਟਰ ਨੇ ਚੈੱਕਅਪ ਕੀਤਾ ਜੀ, ਉਹਨਾਂ ਨੇ ਫਿਰ ਚੈੱਕਅਪ ਕਰਕੇ ਐਡਵਾਈਸ ਕਰਤੇ ਵੀ 24 ਘੰਟੇ ਬਾਅਦ ਪਤਾ ਲੱਗਿਆ ਇਹਨਾਂ ਨੂੰ ਅਟੈਕ ਆਇਆ ਜੀ ਤੇ ਸ਼ੂਗਰ ਦਾ ਅਟੈਕ ਆਇਆ ਇਹਨਾਂ ਨੂੰ।
ਫਾਦਰ ਸਾਹਿਬ ਦੇ ਬਹੁਤ ਮਾੜੇ ਹਾਲਾਤ ਸੀ ਜੀ। ਡਾਕਟਰ ਸਾਹਿਬ ਨੇ ਜਵਾਬ ਦੇ ਦਿੱਤਾ ਸੀਗਾ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਸ਼ੂਗਰ ਅਟੈਕ ਦੀ ਵਜ੍ਹਾ ਨਾਲ ਵੀ ਇਹਨਾਂ ਦਾ ਅੱਖਾਂ ਦੀ ਜਿਹੜੀ ਪਿੱਛੋਂ ਨਸ ਹੈ ਵੀ ਉਹ ਬਲੌਕ ਹੋ ਚੁੱਕੀ ਹੈ ਵੀ ਹਾਂਜੀ, ਉਹਦਾ ਜੋ ਬਲਾਈਂਡਨੈਸ ਆ ਗਏ ਸੀਗੇ ਫਾਦਰ ਸਾਹਿਬ।
ਖਤਮ ਹੋ।
ਉਹ ਦਵਾਈ ਕਾਹਦੀ, ਜਦੋਂ ਅੰਮ੍ਰਿਤ ਪੈ ਗਿਆ ਫਾਦਰ ਸਾਹਿਬ ਦੀ ਅੱਖਾਂ 'ਚ, ਮਤਲਬ ਹਾਂਜੀ, ਫਾਦਰ ਸਾਹਿਬ ਦੇ ਪਾਈ ਦਵਾਈ ਵਿਦਇਨ ਮਤਲਬ 10-20 ਮਿੰਟ ਦੇ ਬਾਅਦ ਹੀ ਫਾਦਰ ਸਾਹਿਬ ਨੂੰ ਜਦੋਂ ਦੁਬਾਰਾ ਕਿਹਾ ਵੀ ਕੁਝ ਇੰਪਰੂਵਮੈਂਟ, ਕਹਿੰਦੇ ਹਾਂ।
ਅੱਛਾ,
ਬੇਟੀਆਂ ਨੇ ਦਵਾਈ ਡਾਲੀ ਜੀ। ਦਵਾਈ ਡਾਲਣ ਤੋਂ ਬਾਅਦ ਪਹਿਲੇ ਦਵਾਈ ਡਾਲੀ, ਫਿਰ ਗੈਪ ਦਿੱਤਾ, ਫਿਰ ਦਵਾਈ ਡਾਲੀ। 20 ਮਿੰਟ ਤੋਂ ਬਾਅਦ ਜੀ ਫਿਰ ਮੈਨੂੰ ਕਹਿੰਦੇ ਇੱਧਰ ਆ ਜਾਓ ਜੀ। ਆ ਗਿਆ ਜੀ ਮੈਂ। ਕਿੱਥੇ ਦਾ ਸਰ ਮੈਂ ਸਿਰਫ ਏ ਏ ਪੜ੍ਹ ਸਕਦਾ ਸੀ। ਫਿਰ ਮੈਂ A O X H Y I U S ਜੋ ਵੀ ਵਾਟਐਵਰ ਦਾ ਕੇਸ ਵੀ ਜਿੰਨੇ ਵੀ ਸੀ, ਚਾਰ ਪੰਜ ਚਾਰ ਲਾਈਨਾਂ ਮੈਂ ਆਰਾਮ ਨਾਲ, ਪੰਜ ਲਾਈਨਾਂ ਆਰਾਮ ਨਾਲ ਪੜ੍ਹ ਲਿਆ ਜੀ। ਕਿ ਅੰਨ੍ਹਿਆਂ ਦਾ ਹਸਪਤਾਲ।
ਅੱਛਾ ਜੀ,
ਮੈਂ ਕਿਹਾ ਯਾਰ ਅੰਨ੍ਹਿਆਂ ਦਾ ਹਸਪਤਾਲ ਕਿਵੇਂ ਹੋ ਸਕਦਾ ਹੈ? ਮੇਰੇ ਦੋਨੋਂ ਬੇਟੇ ਮੇਰੇ ਨਾਲ ਆ ਗਏ ਤੇ ਫਿਰ ਮੈਂ ਪਤਾ ਕੀਤਾ ਵੀ ਕਿੱਥੇ ਜੇ ਨੈਚੁਰਲ ਆਪਣੇ ਵਿਜ਼ਨ ਸੈਂਟਰ ਪਟਿਆਲਾ ਹੈ ਬਾਰਨ ਚ। ਬੇਟੇ ਨੇ ਮੈਨੂੰ ਫੜ ਰੱਖਿਆ ਸੀ ਕਿਉਂਕਿ ਜ਼ਿਆਦਾ
ਇੰਨੀ ਜ਼ਿਆਦਾ ਨਿਗਾਹ ਦੀ ਪ੍ਰੋਬਲਮ ਆ ਗਈ, ਮਤਲਬ ਬੇਟੇ ਤੁਹਾਨੂੰ ਫੜ ਕੇ ਲੈ ਕੇ ਆਏ ਸੀ?
ਫੜ ਕੇ, ਵੈਸੇ ਠੀਕ ਸੀ ਲੇਕਿਨ ਮੈਨੂੰ ਦਿਖ ਨਹੀਂ ਰਿਹਾ ਸੀ ਕੁਝ ਵੀ।
ਇਹ 20 ਮਿੰਟ ਵਾਲਾ ਮਾਮਲਾ ਕੀ ਹੈ ਜਿਹੜਾ ਸਾਰੇ ਲੋਕ ਆ ਕੇ ਇੱਥੇ ਕਹਿੰਦੇ ਨੇ ਜੀ 20 ਮਿੰਟ 'ਚ ਠੀਕ ਹੋ ਗਏ, 20 ਮਿੰਟ 'ਚ ਠੀਕ ਹੋ ਗਏ? ਇਹ 20 ਮਿੰਟ ਵਾਲਾ ਕੀ ਨੁਸਖਾ ਫਾਰਮੂਲਾ ਹੱਥ ਲੱਗਿਆ ਤੁਹਾਡੇ?
ਸੋ ਆਪਟਿਕ ਨਰਵ ਡੈੱਡ ਹੋਈ ਹੋਈ ਹੈ ਸ਼ੂਗਰ ਕਰਕੇ ਗਲੂਕੋਮਾ ਦੀ ਪ੍ਰੋਬਲਮ ਆ ਗਈ, ਠੀਕ ਹੈ, ਨਾਲ ਬੀਪੀ, ਹਾਂ, ਕਾਲਾ ਮੋਤੀਆ।
ਸ਼ੂਗਰ ਕਰਕੇ। ਠੀਕ ਹੈ, ਕਾਲਾ ਮੋਤੀ
ਔਰ ਜਿਹਦੀ 0.9 CDR ਹੈ, CD ratio, ਉਹ ਸਮਝੋ ਡੈੱਡ ਗਿਣਿਆ ਜਾਂਦਾ। ਜਦੋਂ ਅਸੀਂ ਸ਼ੁਰੂ ਕੀਤਾ ਤੇ ਨਾਲ ਦੀ ਨਾਲ 15-20 ਮਿੰਟ ਬਾਅਦ ਇਹਨਾਂ ਨੂੰ ਪਹਿਲਾਂ ਨਾਲੋਂ ਜਾਣੀ ਕਿ 24 6/24 ਆਪਾਂ ਨੂੰ 35-40% ਦਿਸਣ ਲੱਗ ਗਿਆ ਹਾਂਜੀ।
ਪੈਂਦੇ ਸਾਰੇ।
ਸ਼ੂਗਰ ਦਾ ਲੈਵਲ ਜਦ ਬਲੱਡ ਵਿੱਚ ਵੱਧ ਜਾਂਦਾ ਹੈ ਤਾਂ ਬਲੱਡ ਵਿੱਚ ਵਧਣ ਕਰਕੇ ਬਾਕੀ ਸਾਰੇ ਆਰਟਰੀ ਵੇਨਸ ਤੇ ਅੱਖਾਂ ਨੂੰ ਜਿਹੜੀ ਹੈ ਬਲੱਡ ਸਪਲਾਈ ਹੋ ਰਹੀ ਹੁੰਦੀ ਹੈ, ਉਹਦੇ ਵਿੱਚ ਜਿਹੜਾ ਹੈਗਾ ਜ਼ਿਆਦਾ ਨੁਕਸਾਨ ਹੋਣ ਕਰਕੇ ਜਿਹੜੀ ਅੱਖਾਂ ਦੀਆਂ ਨਸਾਂ ਹੈਗੀਆਂ, ਠੀਕ ਹੈ ਜੀ, ਉਸ ਨੂੰ ਜ਼ਿਆਦਾ ਪ੍ਰਭਾਵ ਪੈਂਦਾ ਅਤੇ ਉਹ ਬਹੁਤ ਬਰੀਕ ਨਸਾਂ ਹੋਣ ਕਰਕੇ ਉਹ ਜ਼ਿਆਦਾ ਪ੍ਰਭਾਵਿਤ ਹੋ ਜਾਂਦੀਆਂ ਅਤੇ ਸਿੱਟੇ ਵਜੋਂ ਨਿਗ੍ਹਾ ਜਿਹੜੀ ਹੈ ਬਹੁਤ ਕਮਜ਼ੋਰ ਅਤੇ ਘਟਣ ਲੱਗ ਜਾਂਦੀ ਹੈ।
ਵਧੀ ਹੋਈ ਸ਼ੂਗਰ ਨੂੰ ਹਲਕੇ 'ਚ ਲੈਣਾ ਤੁਹਾਨੂੰ ਕਿੰਨਾ ਭਾਰੀ ਪੈ ਸਕਦਾ ਹੈ, ਅੱਜ ਤੁਹਾਡੇ ਨਾਲ ਇਹ ਗੱਲ ਸਾਫ਼ ਕਰਨ ਵਾਲੇ ਹਾਂ ਕਿ ਕਿੰਨਾ ਅਸਰ ਸ਼ੂਗਰ ਦਾ ਤੁਹਾਡੀਆਂ ਅੱਖਾਂ ਤੇ ਪੈ ਸਕਦਾ ਹੈ। ਸ਼ੂਗਰ ਵਧੀ ਹੋਈ ਕਰਕੇ ਤੁਸੀਂ ਅੰਨੇ ਵੀ ਹੋ ਸਕਦੇ ਹੋ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਨੈਚੁਰਲ ਵਿਜ਼ਨ ਸੈਂਟਰ, ਪਿੰਡ ਬਾਰਨ, ਪਟਿਆਲਾ, ਜਿੱਥੇ ਸਾਡੇ ਨਾਲ ਅੱਜ ਬੜੀ ਅਹਿਮ ਸ਼ਖਸੀਅਤ ਸਾਡੇ ਨਾਲ ਮੌਜੂਦ ਨੇ। ਤੁਹਾਡੇ ਨਾਲ ਰਾਬਤਾ ਉਹਨਾਂ ਨਾਲ ਕਰਾਵਾਂਗੇ, ਗੱਲਬਾਤ ਤੁਹਾਡੇ ਨਾਲ ਕਰਾਵਾਂਗੇ ਕਿ ਸਮਝਾਂਗੇ ਕਿ ਕਿਵੇਂ ਡਾਕਟਰ ਵਿਕਰਮਜੀਤ ਵਿਰਕ ਹੋਰਾਂ ਨੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਹੈਗੀ ਉਹ ਬਖਸ਼ੀ ਹੈ ਅੱਖਾਂ ਦੇ ਲਿਹਾਜ਼ ਨਾਲ। ਬਹੁਤ ਬਹੁਤ ਸਵਾਗਤ ਹੈ ਜੀ ਸਾਹਿਬ ਤੁਹਾਡਾ ਹਕੀਕਤ ਟੀਵੀ ਪੰਜਾਬੀ।
ਧੰਨਵਾਦ, ਧੰਨਵਾਦ ਸਰ।
ਸਰ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰੋਲਦੂ ਰਾਮ ਹੈ ਸਰ, ਫਰੋਮ ਕੈਥਲ, ਹਰਿਆਣਾ ਤੋਂ ਆਇਆ ਜੀ ਮੈਂ।
ਅੱਛਾ ਜੀ। ਜੀ।
ਜਿੱਦਾਂ ਜੀ।
ਕਿਹੜੇ ਮਹਿਕਮੇ 'ਚ ਰਿਟਾਇਰ ਹੋਏ?
ਮੈਂ ਸਰ ਇੱਥੇ ਪਹਿਲੇ ਬਿਜਲੀ ਬੋਰਡ ਕਹਿੰਦੇ ਸੀ, ਹੁਣ UHVN ਕਹਿੰਦੇ ਨੇ ਜੀ ਉਹਨੂੰ।
ਅੱਛਾ ਜੀ।
ਉੱਥੋਂ as a head clerk retire ਹੋਇਆ ਜੀ ਮੈਂ, 2007 'ਚ ਹੋਇਆ ਸੀ ਜੀ।
ਠੀਕ ਹੈ ਜੀ। ਇਸ ਵੇਲੇ ਤੁਸੀਂ ਕੈਥਲ ਵਾਲਿਆਂ ਦੇ ਸੀਨੀਅਰ ਸਿਟੀਜ਼ਨ ਦੀ ਬੜੀ ਸੇਵਾ 'ਚ ਲੱਗੇ ਹੋਏ ਹੋ, ਉਹ ਕੀ ਕੰਮ ਕਰ ਰਹੇ?
ਅਸੀਂ ਜੀ ਆਪਣਾ ਸੀਨੀਅਰ ਸਿਟੀਜ਼ਨ ਨੂੰ ਕੋਈ ਦਿੱਕਤ ਆਉਂਦੀ ਹੈ, ਕਿਸੇ ਨੂੰ ਪੈਨਸ਼ਨ ਦਿੱਕਤ ਆਉਂਦੀ ਹੈ, ਕਿਸੇ ਨੂੰ ਐਡਮਿਨਿਸਟ੍ਰੇਸ਼ਨ 'ਚ ਕੋਈ ਦਿੱਕਤ ਆਉਂਦੀ ਹੈ, ਐਡਮਿਨਿਸਟ੍ਰੇਸ਼ਨ ਨੂੰ ਮਿਲ ਕੇ ਉਹਨਾਂ ਦੀ ਦਿੱਕਤ ਅਸੀਂ ਦੂਰ ਕਰਾਉਂਦੇ ਹਾਂ।
ਹਾਂਜੀ,
ਕੋਈ ਹੋਰ ਬਾਕੀ ਸਮਾਜ ਸੇਵਾ ਦਾ ਕੋਈ ਕੰਮ ਹੁੰਦਾ, ਉਹ ਸਮਾਜ ਸੇਵਾ ਦਾ ਵੀ ਕੰਮ ਕਰਦੇ ਆ। ਸੀਨੀਅਰ ਸਿਟੀਜ਼ਨ ਅਸੀਂ ਮੀਟਿੰਗਸ ਵੀ ਕਰਦੇ ਹਾਂ ਸਰ। ਸੀਨੀਅਰ ਸਿਟੀਜ਼ਨ ਕੋਈ ਦਿੱਕਤ ਹੋਵੇ, ਉਹਨਾਂ ਕਿਸੇ ਪ੍ਰਕਾਰ ਦੀ ਹੋਵੇ, ਉਹ ਅਸੀਂ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਦਾ। ਮੈਂ ਸੀਨੀਅਰ ਸਿਟੀਜ਼ਨ ਦਾ ਪ੍ਰੈਜ਼ੀਡੈਂਟ ਹਾਂ sir, senior citizen society Kaithal ਦਾ।
ਬੇਟਾ ਤੁਹਾਡੇ ਦੱਸ ਰਹੇ ਸੀ, ਕਹਿੰਦੇ ਟੈਨਸ਼ਨ ਬੜੀ ਲੈਂਦੇ ਹੋ ਤੁਸੀਂ ਲੋਕਾਂ ਦੀ ਵੀ, ਪਰਿਵਾਰ ਦੀ ਵੀ, ਇਸੇ ਟੈਨਸ਼ਨ 'ਚ ਸ਼ੂਗਰ ਕਰਾ ਲਈ?
ਹਾਂ, ਇੱਦਾਂ ਹੈ ਜੀ, ਬਸ ਟੈਨਸ਼ਨ ਟੈਨਸ਼ਨ ਚੱਲਦੀ ਰਹਿੰਦੀ ਹੈ ਸਰ ਜੀ, ਕਿ ਪਰਿਵਾਰਿਕ ਸਦੱਸਿਆ ਐਸਾ ਹੁੰਦਾ, ਸਮਾਜ ਸੇਵਾ ਜੋ ਕਰਦਾ ਨਾ ਬੰਦਾ ਸਰ ਜੀ, ਬਟ ਨੈਚੁਰਲ ਬੰਦਾ ਹੈ ਕਿ ਜਦੋਂ ਕੋਈ ਸੇਵਾ 'ਚ ਆ ਜਾਂਦਾ ਨਾ, ਉਹਨੂੰ ਟੈਨਸ਼ਨ ਹੋ ਜਾਂਦੀ ਹੈ। ਕਿਉਂ ਕਿਸੇ ਦੀ ਕੋਈ ਗੱਲ ਸੁਣ ਕੇ ਆਦਮੀ ਖੁਦ ਅਗਰ ਜਿਹੜਾ ਬੰਦਾ ਮਹਿਸੂਸ ਕਰੇਗਾ ਨਾ ਸਰ, ਪਰਿਵਾਰਿਕ ਹੋਏਗਾ, ਸਮਾਜਿਕ ਹੋਏਗਾ, ਉਹ ਇਹ ਮਹਿਸੂਸ ਕਰੇਗਾ ਕਿ ਵਾਕਿਆ ਇਹਦੇ ਨਾਲ ਬਹੁਤ ਨਜਾਇਜ਼ ਹੋ ਰਿਹਾ। ਇਸੇ ਪ੍ਰਕਾਰ ਨਾਲ ਸਰ ਬਸ ਥੋੜ੍ਹੀ ਥੋੜ੍ਹੀ ਪਹਿਲੇ ਸ਼ੂਗਰ ਸੀ, 2010 'ਚ ਸ਼ੂਗਰ ਸੀ, ਥੋੜ੍ਹੀ ਥੋੜ੍ਹੀ ਬਹੁਤ ਸ਼ੂਗਰ ਹੁੰਦੀ ਸੀ ਜੀ, ਹੁੰਦੀ ਸੀ। ਇੱਕ ਦਿਨ ਕੁਦਰਤੀ ਸਰ ਜੀ ਮੈਨੂੰ ਇੱਦਾਂ ਹੋਇਆ ਕਿ ਮੈਂ ਆਪਣੀ ਅੱਖਾਂ ਟੈਸਟ,
ਮੈਨੂੰ ਸਰ ਨਾ ਕਹੋ, ਮੈਂ ਤਾਂ ਤੁਹਾਡੇ ਬੇਟੇ ਵਰਗਾ।
ਚਲੋ ਤਾਂ ਮੈਨੂੰ ਆਪਣਾ ਸ਼ੂਗਰ ਕੋ ਸੀ ਮੈਨੂੰ, ਮੈਂ ਡਾਕਟਰ ਕੋਲ ਅੱਖਾਂ ਚੈੱਕ ਕਰਨ ਚਲਾ ਗਿਆ ਜੀ। ਅੱਖਾਂ ਚੈੱਕ ਕਰਾਈਆਂ, ਉਹਨਾਂ ਨੇ ਦੇਖਿਆ ਮੈਨੂੰ ਵੀ ਇਹ ਤਾਂ BP ਵੀ ਹਾਈ ਹੋ ਰਿਹਾ ਹੈ, ਸ਼ੂਗਰ ਵੀ ਹੈ ਇਹਨੂੰ।
ਜੀ ਜੀ।
ਤੇ ਉਹਨਾਂ ਨੇ ਕਿਹਾ, ਮੈਨੂੰ ਪੁੱਛਿਆ ਵੀ ਕਿਸ ਤਰ੍ਹਾਂ ਗੱਲ ਹੈ। ਉਹ ਕਹਿੰਦੇ ਆਪਣੇ ਬੇਟੇ ਨੂੰ ਬੁਲਾਓ। ਮੈਂ ਉਹਨਾਂ ਬੇਟੇ ਦਾ ਨੰਬਰ ਦੇ ਦਿੱਤਾ, ਉਹਨਾਂ ਬੇਟੇ ਨੂੰ ਬੁਲਾ ਲਿਆ। ਬੇਟੇ ਨੇ ਕਿਹਾ ਵੀ ਨਹੀਂ, ਇਮੀਡੀਏਟਲੀ ਇਹਨਾਂ ਨੂੰ ਉੱਥੇ ਲੈ ਜਾਓ, ਡਾਕਟਰ ਕੋਲ ਲੈ ਜਾਓ, ਕਿਉਂਕਿ ਹਾਂਜੀ, ਸੇ ਵੀ ਆਪਾਂ ਡਾਕਟਰ ਕੋਲ ਚਲੇ ਜਾਓ ਤੁਸੀਂ, ਉੱਥੇ ਉਹਨੂੰ ਚੈੱਕ ਕਰਾ ਲਓ।
ਠੀਕ ਹੈ, ਵੱਡੇ ਡਾਕਟਰ ਕੋਲ ਭੇਜਤਾ ਤੁਹਾਨੂੰ?
ਮੈਂ ਅਸੀਂ ਡਾਕਟਰ ਨੂੰ ਚੈੱਕ ਕਰਾਇਆ, ਮੈਨੂੰ ਵੀ ਮਹਿਸੂਸ ਨਹੀਂ ਹੋ ਰਿਹਾ ਸੀ ਵੀ ਗੱਲ ਕੀ ਹੋਈ ਹੈ। ਜਦ ਮੈਂ ਉੱਥੇ ਡਾਕਟਰ ਕੋਲ ਗਿਆ, ਉਹ ਕਹਿੰਦਾ ਜੀ ਇਹ ਤਾਂ ਅਸੀਂ ECG ਕਰਾਂਗੇ, ਫਲਾਣਾ ਕਰੇ, ਜਿਹੜੇ ਡਾਕਟਰ ਕਰਦੇ ਨੇ, ਜਿਹੜਾ ਕੁਝ ਕਰਦੇ ਨੇ। ਉਹ ਡਾਕਟਰ ਨੇ ਚੈੱਕਅਪ ਕੀਤਾ ਜੀ। ਉਹਨਾਂ ਨੇ ਫਿਰ ਚੈੱਕਅਪ ਕਰਕੇ ਐਡਵਾਈਸ ਕਰਤੇ ਵੀ 24 ਘੰਟੇ ਬਾਅਦ ਪਤਾ ਲੱਗਿਆ ਇਹਨਾਂ ਨੂੰ ਅਟੈਕ ਆਇਆ ਜੀ, ਤੇ ਸ਼ੂਗਰ ਦਾ ਅਟੈਕ ਆਇਆ ਇਹਨਾਂ ਨੂੰ। ਉਹ ਸ਼ੂਗਰ ਦਾ ਅਟੈਕ
ਹੋਇਆ ਕੀ ਸੀ ਸ਼ੂਗਰ ਦੇ ਅਟੈਕ ਨਾਲ?
ਉਹਦਾ ਇੱਦਾਂ ਹੋਇਆ ਜੀ ਕਿ ਮੈਂ ਜਦੋਂ ਦੇਖਿਆ, ਪਤਾ ਕੀਤਾ ਵੀ ਕੀ ਚੱਕਰ ਕੀ ਹੋਇਆ, ਉਸ ਤੋਂ ਬਾਅਦ ਫਿਰ ਮੈਂ ਆਪਣਾ CT scan ਵਗੈਰਾ ਕਰਾਏ, ਆਪਣੇ MRI ਕਰਾਈ। ਉਸ ਮੈਨੂੰ ਇਹ ਪਤਾ ਲੱਗਿਆ ਕਿ ਤੇਰੇ ਸ਼ੂਗਰ ਦੇ ਕਾਰਨ ਨਾ ਪਿੱਛੋਂ ਹੀ ਲਾਈਟ ਹੀ ਚਲੀ ਗਈ ਅੱਖਾਂ ਦੀ, ਜਿਹੜੇ ਪਿੱਛੋਂ ਆਪਣੇ ਆਉਂਦੇ ਨਾ, ਆਪ ਪਿੱਛੋਂ ਆਉਂਦਾ ਜੀ ਸਰ, ਨਫਸ ਸਟੇਡੀਅਮ ਨੇ ਸਰ, ਵੀ ਉਹ ਤਾਂ ਤੁਹਾਡੀ ਬਿਲਕੁਲ ਹੀ ਡੈੱਡ ਹੋ ਗਈਆਂ ਨੇ, ਦਿੱਕਤ ਆ ਗਈ।
ਨਰਵਸ ਜਿਹੜੀਆਂ ਨੇ।
ਮੈਂ ਕਿਹਾ ਇਹ ਤਾਂ ਬੜੀ ਪ੍ਰੋਬਲਮ ਆ ਗਈ। ਚਲੋ ਮੈਂ ਕਿਹਾ ਜੋ ਮਾਲਿਕ ਨੂੰ ਮਨਜ਼ੂਰ ਹੈ ਦੇਖੀ ਜਾਏਗੀ, ਫਿਰ ਹੁਣ ਕੀ ਕਰ ਸਕਦੇ ਸੀ।
ਠੀਕ ਹੈ।
ਤੇ ਫਿਰ ਕੁਦਰਤੀ ਐਸਾ ਹੋਇਆ ਜਿਵੇਂ ਡਾਕਟਰ ਕੋਲ ਗਿਆ ਜੀ, ਸਾਰੇ ਆਪਣਾ ਲੋਕਲ ਕੈਥਲ ਵੀ ਦਿਖਾਇਆ, ਫਿਰ ਉੱਥੇ ਦਿਖਾਇਆ, ਮੈਂ ਹੋਰ ਆਪਣੇ ਸਰਕਾਰੀ ਹਸਪਤਾਲ ਵੀ ਦਿਖਾਇਆ। ਉਹ ਫਿਰ ਕਹਿਣ ਕਹਿੰਦੇ ਜੀ ਮਹੀਨਾ ਹੀ ਦਵਾਈ ਡਾਲੋ। ਉਹਨਾਂ ਨੇ ਦਵਾਈ ਦੱਸੀ ਮੈਨੂੰ, ਦਵਾਈ ਡਾਲੋ, ਦਵਾਈ ਡਾਲ ਦਿਓ, ਮੈਂ ਚਰਚ ਕਰ ਦਿੰਦਾ। ਮੀਨ ਟਾਈਮ 'ਚ ਕਿੱਦਾਂ ਹੋਇਆ ਜੀ, ਕਹਿੰਦਾ ਜਦੋਂ ਮਾਲਕ ਕਿਸੇ ਦੀ ਬਾਂਹ ਫੜਦਾ ਨਾ ਜੀ, ਉਹ ਕੋਈ ਨਾ ਕੋਈ ਸੋਰਸ ਬਣਾ ਦਿੰਦਾ ਹੈ।
ਬਿਲਕੁਲ ਠੀਕ ਹੈ, ਜ਼ਰੀਆ ਬਣਾ, ਕਿਉਂਕਿ ਤੁਸੀਂ ਆਲਰੇਡੀ ਬਹੁਤ ਜ਼ਿਆਦਾ ਸੇਵਾ ਕਰ ਰਹੇ ਸੀ, ਮੈਨੂੰ ਇਹ ਲੱਗ ਰਿਹਾ।
ਆ ਦਰਿਆ ਬਣਾ। ਹਾਂ, ਬਸ ਉਹਦੀ ਬਸ ਉਹ ਮਾਲਕ ਦੀ ਮਿਹਰ ਹੁੰਦੀ ਹੈ ਨਾ ਜੀ, ਕਿ ਕੁਦਰਤੀ ਫਿਰ ਮੈਨੂੰ ਇੱਕ ਦਿਨ ਅੱਜ ਆਪਣੇ ਪੰਜਾਬ ਤੋਂ ਫੋਨ ਆ ਗਿਆ।
ਜੀ ਜੀ।
Punjab ਤੋਂ। ਕਹਿੰਦੇ ਫੁੱਫੜ ਜੀ, ਮੈਂ ਹਾਂਜੀ। ਕਹਿੰਦਾ ਇੱਦਾਂ ਇੱਦਾਂ ਤੁਹਾਨੂੰ ਇੱਕ ਵੀਡੀਓ ਭੇਜ ਰਿਹਾ, ਤੁਸੀਂ ਵੀਡੀਓ ਦੇਖੋ।
ਠੀਕ ਹੈ।
ਮੈਂ ਭੇਜਦੇ ਵੀ, ਉਹ ਜਦੋਂ ਭੇਜਿਆ ਨਾ, ਜਦੋਂ ਫਸਟ ਜਿੱਥੋਂ ਮੈਂ ਇੰਪ੍ਰੈਸ਼ਨ ਹੋਇਆ ਜੀ ਮੈਨੂੰ ਕਿ ਤੂੰ ਯਾਰ MBBS ਕੋਲ ਫਿਰਦਾ, MD ਕੋਲ ਫਿਰ ਰਿਹਾ, ਸਾਰਾ ਕੁਝ।
ਹਾਂਜੀ,
ਉਹਦੇ ਜਦੋਂ ਵੀਡੀਓ 'ਚ ਇੱਕ ਗੱਲ ਆਈ ਜੀ ਉੱਥੇ ਕਿ ਅੰਨਿਆਂ ਦਾ ਹਸਪਤਾਲ।
ਅੱਛਾ ਜੀ।
ਮੈਂ ਕਿਹਾ ਯਾਰ ਅੰਨਿਆਂ ਦਾ ਹਸਪਤਾਲ ਕਿਵੇਂ ਹੋ ਸਕਦਾ ਹੈ? ਇਹ ਤਾਂ ਕੋਈ ਨਵੀਂ ਗੱਲ ਸੁਣੀ ਹੈ, ਚਲੋ ਅੱਖਾਂ ਦਾ ਹੋ ਜਾਂਦਾ ਹੈ, ਟੈਸਟ ਕਰਦੇ, ਅੰਨਿਆਂ ਦਾ ਹਸਪਤਾਲ, ਇਹ ਤਾਂ ਮੈਂ ਨਵੀਂ ਗੱਲ ਸੁਣੀ ਅੱਜ ਆ ਗਈ। ਤੇ ਮੈਂ ਗੱਲ ਕੀਤੀ ਬੇਟੇ ਨੂੰ, ਮੈਂ ਬੜੀ ਗੱਲ ਸੁਣ, ਆਪਾਂ ਗੱਲ ਸੁਣੇ ਵੀ ਲੇਜ਼ਰ ਹੋ ਜਾਂਦਾ, ਲੇਜ਼ਿੰਗ ਹੋ ਜਾਂਦਾ, ਅੱਖਾਂ ਠੀਕ ਹੋ ਜਾਂਦੀ ਬੰਦੇ ਦੀ।
ਠੀਕ ਹੈ,
ਇਹ ਤਾਂ ਪਹਿਲਾਂ ਸੁਣਿਆ ਕਿ ਅੰਨਿਆਂ ਦਾ ਹਸਪਤਾਲ।
ਠੀਕ ਹੈ,
ਜਦ ਅੰਨਿਆਂ ਦਾ ਹਸਪਤਾਲ ਹੈਗਾ, ਆਪਾਂ ਨੂੰ ਦਿੱਕਤ ਨਹੀਂ ਯਾਰ, ਆਪਾਂ ਚੱਲਦੇ ਹਾਂ।
ਠੀਕ ਹੈ,
ਮੇਰੇ ਦੋਨੋਂ ਬੇਟੇ ਮੇਰੇ ਨਾਲ ਆ ਗਏ ਤੇ ਫਿਰ ਮੈਂ ਪਤਾ ਕੀਤਾ ਵੀ ਕਿੱਥੇ ਜੇ ਨੈਚੁਰਲ ਆਪਣੇ ਵਿਜ਼ਨ ਸੈਂਟਰ ਪਟਿਆਲਾ ਹੈ ਬਾਰਨ 'ਚ।
ਵਿਜ਼ਨ ਸੈਂਟਰ। ਠੀਕ ਹੈ, ਠੀਕ ਹੈ ਜੀ।
ਮੈਨੂੰ ਉਹਨੇ ਐਡਰੈਸ ਦਿੱਤਾ, ਮੈਂ ਸਾਰਾ ਸੁਣ ਕੇ ਤੇ ਮੈਂ ਕਿਹਾ ਚੱਲ ਲੈ ਮਾਲਕਾ, ਤੂੰ ਜਿਹੜਾ ਤੇਰਾ ਕੰਮ ਜਾਣੇ। ਜਦੋਂ ਮੈਂ ਆਇਆ ਜੀ, ਮੈਂ ਐਂਟਰ ਕਰਨ ਗੇਟ 'ਚ ਮੈਨੂੰ ਕੁਛ ਨਜ਼ਰ ਨਹੀਂ ਆਇਆ।
ਕਿਆ ਬਾਤ। ਅੱਛਾ,
ਬੇਟੇ ਨੇ ਮੈਨੂੰ ਫੜ ਰੱਖਿਆ ਸੀ ਕਿਉਂਕਿ ਜ਼ਿਆਦਾ
ਇੰਨੀ ਜ਼ਿਆਦਾ ਨਿਗਾਹ ਦੀ ਪ੍ਰੋਬਲਮ ਆ ਗਈ, ਮਤਲਬ ਬੇਟੇ ਤੁਹਾਨੂੰ ਫੜ ਕੇ ਲੈ ਕੇ ਆਏ ਸੀ?
ਫੜ ਕੇ, ਵੈਸੇ ਠੀਕ ਸੀ ਲੇਕਿਨ ਮੈਨੂੰ ਦਿਖ ਨਹੀਂ ਰਿਹਾ ਸੀ ਕੁਛ ਵੀ, ਕਿਉਂਕਿ ਇੱਕ ਤਾਂ ਮੈਨੂੰ ਘਬਰਾਹਟ ਸੀ ਵੀ ਡਾਕਟਰ ਸਾਹਿਬ ਪਤਾ ਨਹੀਂ ਕਿਵੇਂ ਚੈੱਕ ਕਰਨਗੇ, ਕੀ ਕਰਨ, ਕਿਹੜੇ ਇੰਜੈਕਸ਼ਨ ਠੋਕਣਗੇ, ਕਿਹੜੇ ਮਸ਼ੀਨਾਂ ਪਾਉਣਗੇ, ਪਤਾ ਨਹੀਂ ਕਿਹੜੇ ਕਿਹੜੇ ਟੈਸਟ ਦੱਸਣਗੇ, ਟੈਸਟ ਕਰਾਵਾਂਗੇ, ਕੀ ਕਰਾਵਾਂ, ਟੈਸਟ ਪਹਿਲਾਂ ਪ੍ਰੋਬਲਮ ਆ ਰਹੀ ਹੈ ਮੈਨੂੰ ਬਹੁਤ ਜ਼ਿਆਦਾ।
ਅੱਛਾ ਜੀ, ਠੀਕ ਹੈ, ਪਤਾ ਨਹੀਂ ਕਿਹੜੇ ਮਸ਼ੀਨਾਂ 'ਚ ਪਾ ਦੇਣਗੇ, ਠੀਕ ਹੈ, ਠੀਕ ਹੈ,
ਆਇਆ ਜੀ ਮੈਂ, ਆ ਕੇ ਆਪਣਾ ਨਾਂ ਨੂੰ ਦੱਸਿਆ, ਪਰਚੀ ਪੁਰਚੀ ਕਰਾਈ ਆਪਣਾ, ਉਹਨਾਂ ਨੇ ਮੈਨੂੰ ਇੰਟਰੋਡਕਸ਼ਨ ਤੇ ਬੁਲਾਇਆ। ਬੁਲਾ ਕੇ ਉਹਨਾਂ ਨੇ ਮੇਰੇ ਪਹਿਲੇ ਟੈਸਟ ਵਗੈਰਾ ਕੀਤੇ ਜੀ, ਇੱਕ ਦੋ ਟੈਸਟ ਕਰਕੇ ਉਸ ਤੋਂ ਬਾਅਦ ਫਿਰ ਸਰ ਜਿੱਥੋਂ ਸਟੋਰੀ ਸ਼ੁਰੂ ਹੁੰਦੀ ਹੈ, ਫਿਰ ਇਹ ਜਿੱਥੋਂ ਸੁਣਿਆ ਸੀ ਮੈਂ ਕਿ 20 ਮਿੰਟ ਦਾ ਚਮਤਕਾਰ।
ਠੀਕ ਹੈ, ਅੱਛਾ ਜੀ,
ਫਿਰ ਉਹਨਾਂ ਨੇ ਮੈਨੂੰ ਕਹਿੰਦੇ ਚਲੋ ਤੁਸੀਂ ਅੰਦਰ ਜਾਓ, ਲੇਟ ਜਾਓ ਜੀ, ਤੇ ਤੁਹਾਡੇ ਆਈਸ ਅੱਖਾਂ ਦਵਾਈ ਡਾਲਾਂਗੇ। ਉਸ ਤੋਂ ਪਹਿਲਾਂ ਸਰ ਜੀ ਵਿੱਚੋਂ ਰਹਿ ਗੱਲ ਇਹ, ਉਸ ਤੋਂ ਪਹਿਲਾਂ ਜਦੋਂ ਮੈਂ ਆਇਆ, ਡਾਕਟਰ ਸਾਹਿਬ ਕਹਿਣ ਲੱਗੇ ਆਓ ਥੋੜ੍ਹਾ ਦੇਖੋ। ਮੈਂ ਡਾਕਟਰ ਸਾਹਿਬ ਕਹਿਣ ਲੱਗੇ ਇੱਦਾਂ ਦਾ ਗੱਲ ਹੈ ਬਈ ਕਿ ਜੋ ਤੁਹਾਡੀ ਪੋਜੀਸ਼ਨ ਹੈ, ਜੋ ਮੈਂ ਰਿਪੋਰਟਾਂ ਲੈ ਕੇ ਆਇਆ ਸੀ ਸਰ, ਔਰ ਰਿਪੋਰਟਾਂ ਦੇ ਹਿਸਾਬ ਨਾਲ that is clear, that is called as a blindness, ਅੰਨਾ, ਬਲਾਈਂਡਨੈਸ।
ਅੰਨਾ, ਠੀਕ ਹੈ, ਠੀਕ ਹੈ,
ਉਹ ਡਾਕਟਰ ਸਾਹਿਬ ਕਹਿੰਦੇ ਦੇਖੋ ਜੀ ਐਸਾ, ਕੱਲ੍ਹ ਤੁਸੀਂ ਇਹ ਗੱਲ ਕਹੋ ਕਿ ਇੱਦਾਂ ਗੱਲ ਹੈਗੀ। ਬੇਟਾ ਮੇਰੇ ਨਾਲ ਸੀ, ਬੇਟਾ ਕਹਿੰਦਾ ਡਾਕਟਰ ਸਾਹਿਬ ਐਸਾ ਹੈ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਤੁਸੀਂ ਪਲੀਜ਼ ਟਰਾਈ ਕਰੋ, ਮਾਲਕ ਦਾ ਨਾਮ ਲੈ ਕੇ ਕਰੋ।
ਠੀਕ ਹੈ, ਠੀਕ
ਉਹ ਕਹਿੰਦੇ ਕਰੀਏ ਫਿਰ ਆਪਣਾ ਇਹਨਾਂ ਦਾ ਕਰੀਏ, ਆਪਣਾ ਦਵਾਈ ਸ਼ੁਰੂ ਕਰਦੇ ਹਾਂ।
ਠੀਕ ਹੈ,
ਮੈਂ ਅੰਦਰ ਚਲਾ ਗਿਆ, ਅੰਦਰ ਜਾ ਕੇ ਉਹਨਾਂ ਨੇ ਬੇਟੀਆਂ ਨੇ ਦਵਾਈ ਡਾਲੀ ਜੀ। ਦਵਾਈ ਡਾਲਣ ਤੋਂ ਬਾਅਦ ਪਹਿਲੇ ਦਵਾਈ ਡਾਲੀ, ਫਿਰ ਗੈਪ ਦਿੱਤਾ, ਫਿਰ ਦਵਾਈ ਡਾਲੀ, ਮਤਲਬ ਉਹ 20% ਦਾ ਪ੍ਰੋਸੈਸ ਜੋ ਜਿਹੜਾ ਉਹਨਾਂ ਨੇ ਸ਼ੁਰੂ ਕਰਤਾ ਜੀ 20 ਮਿੰਟਾਂ ਤੋਂ ਆ।
20 ਮਿੰਟ ਵਾਲਾ,
20 ਮਿੰਟ ਤੋਂ ਬਾਅਦ ਜੀ ਫਿਰ ਮੈਨੂੰ ਕਹਿੰਦੇ ਇੱਧਰ ਆ ਜਾਓ ਜੀ। ਆ ਗਿਆ ਜੀ ਮੈਂ। ਕਿੱਥੇ ਤਾਂ ਸਰ ਮੈਂ ਸਿਰਫ ਏ ਏ ਪੜ੍ਹ ਸਕਦਾ ਸੀ, ਫਿਰ ਮੈਂ A O X H Y I U S ਜੋ ਵੀ ਵਾਟ ਐਵਰ ਦਾ ਕੇਸ ਵੀ ਜਿੰਨੇ ਵੀ ਸੀ, ਚਾਰ ਪੰਜ ਚਾਰ ਲਾਈਨਾਂ ਮੈਂ ਆਰਾਮ ਨਾਲ, ਪੰਜ ਲਾਈਨਾਂ ਆਰਾਮ ਨਾਲ ਪੜ੍ਹ ਲਿਆ ਜੀ 20 ਮਿੰਟਾਂ 'ਚ ਜੀ।
20 ਮਿੰਟਾਂ 'ਚ ਹੀ।
ਮੈਂ ਕਿਹਾ ਵੀ ਇਹ ਤਾਂ ਕਮਾਲ ਹੈ ਯਾਰ, ਇਹ ਮਹਾ ਕਮਾਲ ਹੈ। ਫਿਰ ਡਾਕਟਰ ਸਾਹਿਬ ਕਹਿੰਦੇ ਕਿੱਦਾਂ ਜੀ?
ਫਿਰ ਤੁਹਾਨੂੰ ਭਰੋਸਾ ਹੋਇਆ ਵੀ ਅੰਨਿਆਂ ਦਾ ਵੀ ਡਾਕਟਰ ਹੋ ਸਕਦਾ ਹੈ।
ਮੈਨੂੰ ਫਿਰ ਯਕੀਨ ਹੋ ਗਿਆ ਵਾਕਿਆ 'ਚ ਅੰਨ੍ਹਿਆਂ ਦਾ ਹਸਪਤਾਲ ਜਿਹਨੂੰ ਬੋਲਦੇ ਨੇ ਨਾ, ਵਾਕਿਆ ਮੈਂ ਅੰਨ੍ਹਿਆਂ ਦਾ ਹਸਪਤਾਲ ਹੈਗਾ ਇਹ, ਕਿਉਂਕਿ ਜਿਸ ਆਦਮੀ ਨੂੰ ਕੁਝ ਦਿਖਦਾ ਨਾ, ਜਿਹਨੂੰ ਬੇਟੇ ਫੜ ਕੇ ਲਿਆਉਣ, ਪਹਿਲਾਂ ਸਿਰਫ ਇਹ ਪੜ੍ਹ ਸਕਦਾ ਬਸ, O X H Y ਸਾਰਾ ਪੜ੍ਹ ਲਿਆ ਬੰਦੇ, ਚੱਲ ਲੈਣਾ ਪੜ੍ਹ ਲਿਆ, ਇਸ ਉੱਤੇ ਕਹਿੰਦਾ ਸੀ। ਮੈਂ ਤਾਂ ਸਰ ਜੀ ਇੱਕ ਚੀਜ਼ ਕਹਿੰਦਾ, ਇੱਕ ਤਾਂ ਮਾਲਿਕ ਹੁੰਦਾ, ਸਤਿਗੁਰ ਹੁੰਦਾ ਹੈ, ਸਤਿਗੁਰ ਬਖਸ਼ਣਹਾਰ ਹੈ, ਸਤਿਗੁਰ ਕਰਨ ਕਰਾਉਣਹਾਰ ਹੈ, ਉਹੀ ਕੋਈ ਸੋਰਸ ਬਣਦਾ ਬੰਦੇ ਦਾ। ਉਹਨਾਂ ਨੇ ਮੈਨੂੰ ਗਾਈਡ ਕੀਤਾ, ਮੈਂ ਤਾਂ ਸਰਦਾਰ ਵਿਕਰਮ ਸਿੰਘ ਵਿਰਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਦੇਖੋ ਜੀ, ਮਾਲਕ ਤਾਂ ਮਾਲਕ ਹੁੰਦਾ ਹੈ, ਇੱਕ ਮਾਲਕ ਰੂਪ ਹੁੰਦਾ ਹੈ। ਜੋ ਮਾਲਕ ਨੂੰ, ਸਤਿਗੁਰੂ ਨੂੰ ਮੰਨਦਾ ਨਾ ਜੀ, ਉਹਦੇ ਹੱਥ 'ਚ ਕੁਝ ਜਸ ਹੁੰਦਾ ਜ਼ਰੂਰ ਹੁੰਦਾ ਹੈ। ਹੁਣ ਦੇਖ ਲਓ, ਮੈਂ ਪਿਛਲੇ ਸਾਲ ਆਇਆ ਸੀ ਜੀ, ਤੇ ਮੈਨੂੰ ਕਹਿਣ ਲੱਗੇ ਦਿਖਾਉਣ ਦੇਣਾ ਪਏਗਾ ਦਵਾਈ। ਉਹਨਾਂ ਨੇ ਮੇਰੇ ਸ਼ੁਰੂ ਕੀਤਾ ਜੀ। ਸ਼ੁਰੂ ਕਰਨ ਤੋਂ ਬਾਅਦ ਫਿਰ ਮੈਨੂੰ ਕਹਿੰਦਾ ਵੀ ਇੱਕ ਹਫ਼ਤੇ ਦਾ ਪ੍ਰੋਗਰਾਮ, ਇੱਕ ਹਫ਼ਤੇ ਬਾਅਦ ਦਵਾਈ ਦੇਵਾਂਗਾ ਤੁਹਾਨੂੰ। ਮੈਂ ਕਿਹਾ ਸਰ ਓਕੇ, ਕੋਈ ਗੱਲ ਨਹੀਂ। ਇੱਕ ਹਫ਼ਤੇ ਬਾਅਦ ਆਇਆ ਸਰ ਜੀ, ਮੈਂ 6 ਸਾਲ ਲੈਣਾ ਪੜ ਗਿਆ। ਇਹ ਕਹਿੰਦਾ ਕੋਈ ਨਹੀਂ, ਇੱਦਾਂ ਹੈ ਜੀ ਕਿ ਤੁਹਾਡੀ ਮਾਲਕ ਨੇ ਮਨਜ਼ੂਰ ਕਰ ਲਈ। ਮੈਂ ਕਿਹਾ ਜੀ ਉਹ ਸਤਿਗੁਰੂ ਦਾ ਮਾਲਕ ਦਾ ਜੋ ਉਹ ਮਾਲਕ ਕਰਨ ਵਾਲਾ, ਬਖਸ਼ਣ ਵਾਲਾ ਹੈ, ਮਾਲਕ ਨੇ ਬਖਸ਼ ਲਿਆ। ਬਹੁਤ ਬਖਸ਼ਿਆ, ਤੁਸੀਂ ਇੱਕ ਸੋਰਸ ਬਣ ਗਏ ਮੇਰੇ,
ਅਸੀਂ ਕੰਮ ਬਹੁਤ ਕਰਨੇ ਸੀ ਨਾ ਲੋਕਾਂ ਦੇ ਹਜੇ।
ਤੁਸੀਂ ਸੋਰਸ ਬਣ ਗਏ। ਮੇਰਾ ਤਾਂ ਇੱਕ ਐਸਾ ਤਰੀਕਾ ਬਣਾਤਾ ਤੁਸੀਂ, ਬਾਕੀ ਕਰਨ ਕਰਾਉਣ ਹਾਰ ਮਾਲਕ ਹੈ, ਉਹੀ ਧੰਦਾ ਕਰਦਾ ਹੈ, ਨਾ ਤੁਸੀਂ ਕਰ ਸਕਦੇ ਨਾ ਮੈਂ ਕਰ ਸਕਦਾ। ਤੁਸੀਂ ਆਪਣਾ ਸਿੰਸੀਅਰਲੀ ਕੰਮ ਕੀਤਾ, ਮੇਰੀ ਮਾਲਕ ਨੇ ਸੁਣ ਲਈ। ਤੇ ਉਸ ਤੋਂ ਬਾਅਦ ਸਰ ਜੀ ਮੈਨੂੰ ਇੱਕ ਸਾਲ 10 ਮਹੀਨੇ ਚ ਆਇਆ ਸੀ, ਮੈਨੂੰ ਯਾਦ ਹੈ ਜੀ, ਹੁਣ 10ਵੇਂ ਚ ਆਇਆ ਜੀ ਮੈਂ ਅੱਜ ਵੀ। ਤੇ ਇੱਕ ਸਾਲ ਦੇ ਅੰਦਰ ਮੈਨੂੰ ਕਾਫੀ ਮਤਲਬ ਇਹ ਤਰ੍ਹਾਂ ਹੀ ਹੋ ਗਿਆ ਕਿ ਮੈਨੂੰ ਉਹ ਜ਼ਿੰਦਗੀ ਜਿਹੜੀ ਨਹੀਂ ਮਿਲਣੀ ਸੋ ਮਿਲੀ ਹੈ ਜੀ। ਜਿਹਨੇ ਮੈਂ ਡਾਕਟਰ ਨੂੰ ਇੱਕ MBBS doctor ਜਵਾਬ ਦੇ ਦਿੰਦੇ ਨੇ। ਉਸ ਤੋਂ ਅੱਜ ਇੱਕ ਹੋਰ ਫਿਰ ਮੈਨੂੰ ਪਿੱਛੇ ਨੂੰ ਦਿੱਕਤ ਜੀ ਆਈ। ਮੈਂ ਬੇਟੇ ਨਾਲ ਗੱਲ ਕਰੀ, ਮੈਂ ਬੇਟੇ ਕਿੱਦਾਂ ਕਰੀ, ਕਿੱਥੇ ਦਿਖਾ ਕੇ ਆਈਏ, ਕਿਸੇ ਮੈਂ ਨਾਂ ਤਾਂ ਲੈਣਾ ਠੀਕ ਨਹੀਂ ਹੁੰਦਾ। ਕਿਸੇ ਮੈਂ ਦੱਸਿਆ ਜੀ ਉੱਥੇ ਕਰ ਲਓ, ਉੱਥੇ ਚੈੱਕ ਕਰਾਓ, ਉੱਥੇ ਚੈੱਕ ਕਰਾਓ। ਮੈਨੂੰ ਤਾਂ ਵਿਸ਼ਵਾਸ ਹੈ, ਮੇਰੇ ਪਰਿਵਾਰ ਦਾ ਵਿਸ਼ਵਾਸ ਦੇਖੋ। ਮੇਰੇ ਬੇਟੇ ਨੇ ਕਿਹਾ ਨਹੀਂ ਨਹੀਂ ਡੈਡੀ, ਆਪਾਂ ਤਾਂ ਉੱਥੇ ਨੈਚੁਰਲ ਵਿਜ਼ਨ ਸਟੋਰ 'ਤੇ ਚੱਲਾਂ, ਵੀਰ ਸਾਹਿਬ ਕੋਲ ਚੱਲਾਂਗੇ, ਅਗਰ ਉਹ ਕੁਝ ਕਹਿੰਦੇ ਫਿਰ ਆਪਾਂ ਅੱਗੇ ਪ੍ਰੋਸੈਸ ਕਰਾਂਗੇ। ਮਤਲਬ ਮੈਂ ਤਾਂ ਇਹ ਕਹਿੰਦਾ ਜੀ, ਮੇਰੀ ਇੱਕ ਅਪੀਲ ਹੈ ਜੀ ਸਾਰੀ ਜਨਤਾ ਨੂੰ ਕਿ ਇਹ ਨਹੀਂ ਕਹਿੰਦਾ ਦੇਖੋ ਕਰਨ ਕਰਾਉਣ ਹਰ ਮਾਲਕ, ਲੇਕਿਨ ਵਿਸ਼ਵਾਸ ਰੱਖੋ। ਵਿਸ਼ਵਾਸ ਤੇ ਸਾਰੀ ਦੁਨੀਆ ਜਿੰਦੀ ਹੈ। ਕਦੀ ਇਹ ਮਹਿਸੂਸ ਨਾ ਕਰੋ ਕਿ ਇਹਦਾ ਇਲਾਜ ਨਹੀਂ, ਇਲਾਜ ਹੈ ਹਰ ਚੀਜ਼ ਦਾ, ਹਰ ਚੀਜ਼ ਦਾ ਇਲਾਜ ਹੁੰਦਾ ਹੈ, ਕਰਨ ਵਾਲਾ ਸਹੀ ਹੋਵੇ, ਕਰਾਉਣ ਵਾਲਾ ਸਹੀ ਹੋਵੇ। ਤੇ ਮੈਂ ਤਾਂ ਇੱਕ ਅਪੀਲ ਕਰਦਾ ਜੀ ਕਿ ਜਿੱਦਾਂ ਵਿਰਕ ਸਾਹਿਬ ਨੇ ਮੇਰੀ ਕੀਤੀ ਹੈ, ਮਾਲਕ ਨੇ ਮੇਰੀ ਸੁਣੀ ਹੈ, ਕਿ ਮੇਰੇ ਸਤਿਗੁਰ ਦਾਤਾ ਜਿਹੜੇ ਨੈਚੁਰਲ ਵਿਜ਼ਨ ਸਟੋਰ 'ਚ ਇੱਥੇ ਆਉਂਦੇ ਨੇ, ਉਹਨਾਂ ਦੀ ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੇਰੇ ਸਤਿਗੁਰ ਉਹਨਾਂ ਦੀ ਮਿਹਰ ਕਰ ਉਹਨਾਂ ਤੇ, ਉਹਨਾਂ ਨੂੰ ਉਹ ਦ੍ਰਿਸ਼ਟੀ ਬਖਸ਼ ਕਿ ਉਹ ਜਿਹੜੀ ਜ਼ਿੰਦਗੀ ਰਹਿ ਰਹੀ ਹੈ ਉਹ ਦੁਨੀਆ ਨੂੰ ਦੇਖਣ। ਮੈਂ ਸਤਿਗੁਰ ਦਾ, ਉਸ ਮਾਲਿਕ ਦਾ, ਉਸ ਸਤਿਗੁਰ ਮੇਰੇ ਮਾਲਕ ਦਾ ਸ਼ੁਕਰਗੁਜ਼ਾਰ ਕਰਦਾ। ਉਹਦੇ ਨਾਲ ਹੀ ਮੈਂ ਡਾਕਟਰ ਵਿਰਕ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਕਾਬਿਲ ਬਣਾ ਦਿੱਤਾ ਕਿ ਮੈਂ ਹੁਣ ਆਪਣਾ ਤੁਰ ਫਿਰ ਮੈਂ ਕੂਦ ਸਕਦਾ ਜੀ। ਮੈਂ ਸਾਰਾ ਕੁਝ ਅਖਬਾਰ ਨਹੀਂ ਪੜ੍ਹਨਾ, ਅਖਬਾਰ ਅਲਾਊਡ ਨਹੀਂ ਕੀਤਾ ਜੀ, ਅਖਬਾਰ ਪੜ੍ਹ ਨਹੀਂ ਸਕਦੇ ਜਾਂਦੇ ਕਿਉਂਕਿ ਪ੍ਰੈਸ਼ਰ ਪੈਂਦਾ ਦਿਮਾਗ ਉੱਤੇ ਨਾ ਜੀ।
ਪੜ੍ਹ ਲੈਂਦੇ ਹੁਣ?
ਇਤਨਾ ਸਰ ਜੀ ਕਿ ਜਿਹੜਾ ਬੰਦਾ ਪਹਿਲੇ ਚੱਲ ਨਹੀਂ ਸਕਦਾ ਸੀ, ਹੁਣ ਮੈਂ ਆਪਣੇ ਆ ਜਾ ਸਕਦਾ, ਆਪੇ ਆ ਜਾਣਾ ਜੀ, ਪਛਾਣ ਲੈਣਾ ਬੰਦਿਆਂ ਨੂੰ। ਤੇ ਸਿਰਫ ਇਸੇ ਦੇ ਕਾਰਨ ਹੋਏ ਸਾਰੀ ਵਿਜ਼ਨ ਦੇ ਕਾਰਨ, Natural Vision Centre Store Patiala ਬਾਰਨ। ਬਸ ਇਹ ਤਾਂ ਮੈਂ ਸਵਾਲ ਸਰ ਜੀ, ਮੈਂ ਤਾਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਪਬਲਿਕ ਨੂੰ ਵੀ ਅਪੀਲ ਕਰਦਾ, ਜੋ ਕਈ ਤਾਂ ਗੱਲਾਂ ਸੁਣ ਕੇ ਕਹਿੰਦੇ ਨੇ, ਮੈਂ ਆਪ ਬੀਤੀ ਦੱਸ ਰਿਹਾ ਕਿ ਮੇਰੇ ਨਾਲ ਹੀ ਬਣੀ ਹੈ। ਮੈਂ ਕਹਿੰਦਾ ਵਿਸ਼ਵਾਸ ਕਰੋ, ਮਾਲਕ ਸਭ ਦੀ ਭਲਾ ਕਰੇਗਾ, ਮਾਲਕ ਹੀ ਕਰਨ ਕਰਾਉਣ ਹਾਰ ਹੈ ਜੀ। ਹਾਂਜੀ,
ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਸੋ ਰੁਲਦੂ ਰਾਮ ਜੀ ਦੇ ਬੇਟੇ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਜਦੋਂ ਪਹਿਲੇ ਦਿਨ ਇੱਥੇ ਇਹਨਾਂ ਨੂੰ ਲੈ ਕੇ ਆਏ ਸੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਕੀ ਨਾਂ ਹੈ?
ਪ੍ਰੇਮ ਸਿੰਘ।
ਅੱਛਾ, ਪ੍ਰੇਮ ਸਿੰਘ। ਪ੍ਰੇਮ ਜੀ, ਜਦੋਂ ਤੁਸੀਂ ਪਹਿਲੇ ਦਿਨ ਇਹਨਾਂ ਨੂੰ ਇੱਥੇ ਲੈ ਕੇ ਆਏ ਸੀ, ਚਲੋ ਅੱਜ ਤੇ ਬੜਾ ਛੁੱਟੀ ਵਾਲਾ ਮਾਹੌਲ ਹੈ, ਤੇ ਕੀ ਹਾਲਾਤ ਸੀ?
ਫਾਦਰ ਸਾਹਿਬ ਦੇ ਬਹੁਤ ਮਾੜੇ ਹਾਲਾਤ ਸੀ ਜੀ। ਡਾਕਟਰ ਸਾਹਿਬ ਨੇ ਜਵਾਬ ਦੇ ਦਿੱਤਾ ਸੀਗਾ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਸ਼ੂਗਰ ਅਟੈਕ ਦੀ ਵਜ੍ਹਾ ਨਾਲ ਵੀ ਇਹਨਾਂ ਦਾ ਅੱਖਾਂ ਦੀ ਜਿਹੜੀ ਪਿੱਛੋਂ ਨਸ ਹੈ ਵੀ ਉਹ ਬਲੌਕ ਹੋ ਚੁੱਕੀ ਹੈ ਵੀ।
ਖਤਮ ਹੋ
ਹਾਂਜੀ, ਉਹਦਾ ਜੋ ਬਲਾਈਂਡਨੈਸ ਆ ਗਏ ਸੀਗੇ ਫਾਦਰ ਸਾਹਿਬ।
ਜੀ ਜੀ ਜੀ। ਅੱਛਾ, ਜਦੋਂ ਸਾਰੇ ਹਸਪਤਾਲਾਂ ਦੇ ਬ੍ਰਦਰ ਰਸਤੇ ਬੰਦ ਹੋ ਗਏ ਤੇ ਫਿਰ ਉਸ ਵੇਲੇ ਮਨ 'ਚ ਕੀ ਚੱਲ ਰਿਹਾ ਸੀ? ਕਿਉਂਕਿ ਸਾਰੀ ਜ਼ਿੰਦਗੀ ਲੋਕਾਂ ਦੀ ਸੇਵਾ ਕੀਤੀ ਹੈ ਤੁਹਾਡੇ ਫਾਦਰ ਸਾਹਿਬ ਨੇ, ਲੋਕਾਂ ਦੀ ਟੈਨਸ਼ਨ ਲੈਂਦੇ ਰਹੇ, ਤੇ ਜਦੋਂ ਘਰ 'ਚ ਟੈਨਸ਼ਨ ਆਈ ਫਿਰ ਕੀ ਹੋਇਆ?
ਸਾਰੇ ਪਾਸੇ ਹਨੇਰਾ ਹੋ ਗਿਆ ਸਾਡਾ ਤਾਂ, ਕਿਉਂਕਿ ਅਗਰ ਫਾਦਰ ਸਾਹਿਬ ਦੇ ਨਾਲ ਇੰਨੀ ਵੱਡੀ ਗੱਲ ਬਣ ਗਈ ਤੇ ਅਸੀਂ ਤਾਂ ਸਾਡਾ ਤਾਂ ਕੋਈ ਹੈ ਹੀ ਨਹੀਂ ਨਾ ਫਿਰ ਉਹਦੇ ਬਾਅਦ ਤਾਂ।
ਠੀਕ ਹੈ।
ਤੇ ਜਦੋਂ ਇੰਨੀ ਗੱਲ ਹੋਈ, ਉਹ ਤਾਂ ਫਿਰ ਮੇਰੇ ਮਾਮਾ ਜੀ ਦੇ ਬੇਟੇ ਨੇ ਭੇਜੀ ਸਾਡੇ ਕੋਲੇ ਵੀਡੀਓ ਪੰਜਾਬ ਚੋਂ, ਤੇ ਡੈਡੀ ਨੇ ਵੀਡੀਓ ਦੇਖੀ ਉਹ 20 ਮਿੰਟ ਦੀ, ਕਹਿੰਦੇ ਵੀ ਐਂ ਕਰਕੇ ਵੀ ਬੜਾ ਚਮਤਕਾਰ ਹੁੰਦਾ ਉੱਥੇ ਇਹ ਉਹ। ਮੈਂ ਤੇ ਉਹ ਦੇਖਿਆ ਸਾਰਾ, ਫਾਦਰ ਸਾਹਿਬ ਕਹਿੰਦੇ ਯਾਰ ਪ੍ਰੇਮ ਕਿਵੇਂ ਕਰੀਏ ਬੇਟੇ? ਮੈਂ ਕਿਹਾ ਡੈਡੀ ਇਸ ਤਰ੍ਹਾਂ ਹੈ ਵੀ ਉਹ ਬਾਕੀ ਡਾਕਟਰ ਨੇ ਤਾਂ ਜਵਾਬ ਦੇ ਹੀ ਦਿੱਤਾ ਆਪਾਂ ਨੂੰ, ਹੈ ਨਾ, ਤੂੰ ਕਿਉਂ ਨਾ ਆਪਾਂ ਟਰਾਈ ਕਰ ਲਈਏ, ਹਨਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹ ਕਰਕੇ ਅਸੀਂ ਕਰਕੇ ਮਨ ਕਰੜਾ ਤੇ ਆਪਣਾ ਆ ਗਏ ਇੱਥੇ।
ਆ ਕਿਉਂਕਿ ਜਦੋਂ ਪੜ੍ਹੀ ਲਿਖੀ ਫੈਮਿਲੀ ਹੁੰਦੀ ਹੈ ਨਾ, ਇਹਦਾ ਵਿਸ਼ਵਾਸ ਵੀ ਬੜਾ ਘੱਟ ਬਣਦਾ।
ਉਹ ਮੈਂ ਫਾਦਰ ਸਾਹਿਬ ਨੂੰ ਬਾਂਹ ਫੜ ਕੇ ਲੈ ਜੀ, ਬੜਾ ਇੱਕਦਮ ਨਾ ਆਂਦਾ ਨਹੀਂ ਜੀ ਭਰੋਸਾ ਵੀ 20 ਮਿੰਟ ਦਾ ਚਮਤਕਾਰ ਵੀ, ਚਮਤਕਾਰ ਵੀ ਉਹ ਬਾਬਿਆਂ ਵਾਲਾ ਨਾ ਮਤਲਬ ਹੈ ਨਾ, ਤੇ ਥੋੜਾ ਜਿਹਾ ਨਾ ਉਹ ਲੱਗਦਾ ਬੰਦੇ ਨੂੰ ਵੀ ਯਾਰ ਹਾਂਜੀ ਵੀ ਐਵੇਂ ਕਿਵੇਂ ਹੋ ਸਕਦਾ।
ਹਾਂਜੀ ਹਾਂਜੀ। ਅਚੰਭਾ ਜਿਹਾ ਲੱਗਦਾ। ਠੀਕ ਹੈ ਠੀਕ ਹੈ।
ਤੇ ਅਸੀਂ ਕਰਕੇ ਜੀ ਮਨ ਕਰੜਾ ਤੇ ਆ ਗਏ। ਆਉਣ ਦੇ ਬਾਅਦ ਜਦੋਂ ਫਾਦਰ ਸਾਹਿਬ ਜਦੋਂ ਗੱਡੀ 'ਚੋਂ ਉਤਾਰੇ ਨੇ ਤੇ ਫਾਦਰ ਸਾਹਿਬ ਨੂੰ ਤਾਂ ਬਲਾਈਂਡ ਨਹੀਂ ਸੀ, ਤੇ ਬਾਹਾਂ ਤੇ ਪੈੜੀ ਚੜਨ ਲੱਗੇ ਠੋਕਰ ਲੱਗ ਗਈ ਹੁੰਦੀ, ਮੈਂ ਆਪਾਂ ਬਾਂਹ ਫੜੀ ਤੇ ਕਹਿੰਦੇ ਯਾਰ ਪ੍ਰੇਮ ਬਾਂਹ ਫੜ ਯਾਰ, ਕਹਿੰਦਾ ਵੀ ਬੜੀ, ਮੈਂ ਕਿਹਾ ਡੈਡੀ ਚਲੋ ਕੋਈ ਗੱਲ ਨਹੀਂ।
ਠੀਕ ਹੈ, ਫੜ ਕੇ ਲੈ ਕੇ ਆਏ।
ਬਾਂਹ ਫੜ ਕੇ ਜਦੋਂ ਅਸੀਂ ਅੰਦਰ ਲੈ ਕੇ ਆਏ, ਡਾਕਟਰ ਸਾਹਿਬ ਨਾਲ ਗੱਲ ਹੋਈ ਤੇ ਡਾਕਟਰ ਸਾਹਿਬ ਨੇ ਜਦੋਂ ਚੈੱਕ ਚੁੱਕ ਕਰਿਆ, ਡਾਕਟਰ ਸਾਹਿਬ ਕਹਿੰਦੇ ਵੀ ਸਾਡੀ ਲੈਂਗੁਏਜ ਦੇ ਵਿੱਚ ਉਹਨਾਂ ਇਹ ਉਹਦਾ ਜੋ ਬਲਾਈਂਡਨੈਸ ਹੈ ਇਹ।
ਠੀਕ ਹੈ।
ਤੇ ਮੈਂ ਕਿਹਾ ਬਾਕੀ ਕਹਿੰਦੇ ਤੁਸੀਂ ਫਾਦਰ ਸਾਹਿਬ ਕੋਲੋਂ ਪੁੱਛ ਲਓ। ਡਾਕਟਰ ਸਾਹਿਬ ਨੇ ਲਾਈਟ ਚਲਾਤੀ, ਜਿਹੜੀ ਉਹ ਚੈੱਕ ਕਰਦੇ ਨੇ ਨਾ ਅੱਖਰ ਲਿਖੇ ਹੁੰਦੇ ਨੇ, ਫਾਦਰ ਸਾਹਿਬ ਨੂੰ ਪਹਿਲਾਂ ਪਹਿਲਾਂ ਅੱਖਰ ਦਿਸੇ ਬਸ।
ਹਾਂਜੀ ਹਾਂਜੀ। ਠੀਕ ਹੈ।
ਤੇ ਡਾਕਟਰ ਸਾਹਿਬ ਨੇ ਪੁੱਛਿਆ ਵੀ ਅੱਗੇ, ਕਹਿੰਦੇ ਅੱਗੇ ਕੁਛ ਨਹੀਂ।
ਓਕੇ।
ਫਿਰ ਡਾਕਟਰ ਸਾਹਿਬ ਕਹਿੰਦੇ ਵੀ ਦੱਸੋ ਬੇਟਾ ਕਿਵੇਂ ਕਰਨਾ। ਮੈਂ ਕਿਹਾ ਡਾਕਟਰ ਸਾਹਿਬ ਦੇਖੋ ਹੁਣ ਜਿਵੇਂ ਤੁਹਾਨੂੰ ਠੀਕ ਲੱਗਦਾ, ਕਿਉਂਕਿ ਸਾਨੂੰ ਤਾਂ ਚਾਰੋਂ ਪਾਸੇ ਹਨੇਰਾ ਹੋ ਗਿਆ ਸਾਡਾ ਤਾਂ, ਕਿਉਂਕਿ ਇੱਕੋ ਹੀ ਚਾਨਣ ਦਾ ਸੀਗਾ ਜਿੱਧਰ ਆਏ ਸੀ ਅਸੀਂ।
ਠੀਕ ਹੈ। ਠੀਕ ਹੈ।
ਤੇ ਕਰਕੇ ਗੱਲ ਜਦੋਂ ਡਾਕਟਰ ਸਾਹਿਬ ਨੇ ਫਿਰ ਕਰਿਆ, ਕਹਿੰਦੇ ਚਲੋ ਬੈਠੋ ਇਹਨਾਂ ਦਵਾਈ ਦੂਈ ਪਾਓ ਇਹਨਾਂ ਦੇ ਅੱਖਾਂ 'ਚ। ਤੇ ਉਹ ਦਵਾਈ ਕਾਹਦੀ, ਜਦੋਂ ਅੰਮ੍ਰਿਤ ਪੈ ਗਿਆ ਫਾਦਰ ਸਾਹਿਬ ਦੀ ਅੱਖਾਂ 'ਚ, ਮਤਲਬ ਹਾਂਜੀ ਫਾਦਰ ਸਾਹਿਬ ਦੇ ਪਾਈ ਦਵਾਈ ਵਿਦਇਨ ਮਤਲਬ 10-20 ਮਿੰਟ ਦੇ ਬਾਅਦ ਹੀ ਫਾਦਰ ਸਾਹਿਬ ਨੂੰ ਜਦੋਂ ਦੁਬਾਰਾ ਕਿਹਾ ਵੀ ਕੁਛ ਇੰਪਰੂਵਮੈਂਟ, ਕਹਿੰਦੇ ਹਾਂ, ਕਹਿੰਦੇ ਚਲੋ 10 ਮਿੰਟ ਬਾਅਦ ਦੁਬਾਰਾ ਦਵਾਈ ਪਾਈ।
ਅੱਛਾ,
ਜਦੋਂ ਦੁਬਾਰਾ ਚੈੱਕ ਕਰਾਇਆ ਤੇ ਫਾਦਰ ਸਾਹਿਬ ਤਾਂ 2-3 ਲਾਈਨਾਂ ਪੜ੍ਹਨ
ਕਿਆ ਬਾਤ। ਫਿਰ ਤੁਹਾਨੂੰ ਲੱਗਿਆ ਵੀ ਹਾਂ ਵਾਕਈ ਕਰਾਮਾਤ ਚਮਤਕਾਰ
ਜੀ। ਫਿਰ ਉਦੋਂ ਨਾ ਅੰਦਰੋਂ ਮਤਲਬ ਇਹ ਹੋਇਆ ਵੀ ਹਾਂ ਵੀ ਵਾਕਈ ਮਤਲਬ ਕਰਾਮਾਤੀ ਸ਼ਖਸ ਨੇ ਵਾਕਈ, ਕਿਉਂਕਿ ਆਪਦੇ ਨਾਲ ਬੀਤੀ ਗੱਲ ਇੱਕ ਤਾਂ ਕੋਈ ਦੱਸੇ ਨਾ ਜੀ, ਬੜਾ ਉਹ ਹੁੰਦਾ ਵੀ ਦੱਸਿਆ ਹਨਾ ਵੀ ਯਾਰ ਪਤਾ ਨਹੀਂ ਕੌਣ ਹੈ, ਮਤਲਬ ਇੱਕ ਬੀਤੀ।
ਬੀਤੀ ਗੱਲ। ਠੀਕ ਹੈ। ਹਾਂਜੀ ਹਾਂ।
ਮੈਂ ਡੈਡੀ ਕਿਵੇਂ ਕਹਿੰਦੇ ਯਾਰ ਬੇਟੇ ਦਾ ਮਤਲਬ ਲਾਈਨਾਂ ਪੜ੍ਹੀ ਜਾਂਦੀਆਂ, ਕਿਉਂਕਿ ਲਾਈਨਾਂ ਪੜ੍ਹਦੀਆਂ ਡੈਡੀ। ਉਹਦੇ ਬਾਅਦ ਮਨ ਹੋ ਗਿਆ ਵੀ ਹਾਂ ਠੀਕ। ਉਹਦੇ ਬਾਅਦ ਫਿਰ ਹਾਂਜੀ ਹਾਂਜੀ, ਤੇ ਫਿਰ ਡਾਕਟਰ ਸਾਹਿਬ ਕਹਿੰਦੇ ਵੀ ਦੱਸੋ ਕਿਵੇਂ ਕਰਨਾ।
ਠੀਕ ਹੈ।
ਮੈਂ doctor Sahib up to you, ਹੁਣ ਤੁਹਾਡੇ ਪਾਲੇ 'ਚ ਕਹਿੰਦਾ ਤੁਸੀਂ ਸੰਭਾਲੋ, ਹੁਣ ਜੋ ਤੁਸੀਂ ਕਰਨਾ ਤੁਸੀਂ ਕਰੋ।
ਕਿਆ ਜੀ ਜੀ
ਹਾਂਜੀ, ਫਿਰ ਡਾਕਟਰ ਸਾਹਿਬ ਨੇ ਕਰਿਆ ਤੇ ਸਿਸਟਮ, ਤੇ ਅੱਜ ਸਾਲ ਹੋ ਗਿਆ ਜੀ ਸਾਨੂੰ ਕੰਟੀਨਿਊ, ਤੇ ਫਾਦਰ ਸਾਹਿਬ ਵਧੀਆ ਮਤਲਬ ਕਰੀ ਜਾਂਦੇ ਨੇ, ਸਮਾਜ ਸੇਵਾ ਵੀ ਹੋਈ ਜਾਂਦੀ ਹੈ ਤੇ ਬੜਾ ਵਧੀਆ ਜੀ।
ਜੀ
ਨੈਚੁਰਲ ਵਿਜ਼ਨ ਚ ਆ ਕੇ ਜੀ ਬਸ ਮੇਰੇ ਫਾਦਰ ਸਾਹਿਬ ਨੂੰ ਦੂਸਰੀ ਜ਼ਿੰਦਗੀ ਮਿਲ ਗਈ।
ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਡਾਕਟਰ ਵਿਕਰਮਜੀਤ ਵਿਰਕ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਇਹ 20 ਮਿੰਟ ਵਾਲਾ ਮਾਮਲਾ ਕੀ ਹੈ ਜਿਹੜਾ ਸਾਰੇ ਲੋਕ ਆ ਕੇ ਇੱਥੇ ਕਹਿੰਦੇ ਨੇ ਜੀ 20 ਮਿੰਟ 'ਚ ਠੀਕ ਹੋ ਗਏ, 20 ਮਿੰਟ 'ਚ ਠੀਕ ਹੋ ਗਏ? ਇਹ 20 ਮਿੰਟ ਵਾਲਾ ਕੀ ਨੁਸਖਾ ਫਾਰਮੂਲਾ ਹੱਥ ਲੱਗਿਆ ਤੁਹਾਡੇ?
ਮਾਮਲਾ ਤਾਂ ਇਹਦੀ ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਜੀ, ਮਾਮਲਾ ਮਰੀਜ਼ ਹੀ ਦੱਸ ਸਕਦਾ ਵੀ ਮੇਰੇ ਨਾਲ ਕੀ ਬੀਤਿਆ, ਠੀਕ ਹੈ ਨਾ ਜੀ। ਹੁਣ ਤੁਹਾਡੇ ਸਾਹਮਣੇ ਇਹ ਦੱਸ ਕੇ ਗਏ ਆ ਰੁਲਦੂ ਰਾਮ ਜੀ, ਤੇ ਇਦਾਂ ਦੇ ਪੇਸ਼ੈਂਟ ਹੀ ਤਕਰੀਬਨ ਆਉਂਦੇ।
ਹਾਂਜੀ,
ਇਹਨਾਂ ਦੀ ਹੁਣ ਜੋ ਪਿੱਛੋਂ ਆਪਟਿਕ ਨਰਵ ਡੈੱਡ ਹੋਈ ਹੋਈ ਆ ਸ਼ੂਗਰ ਕਰਕੇ ਗਲੂਕੋਮਾ ਦੀ ਪ੍ਰੋਬਲਮ ਆ ਗਈ, ਠੀਕ ਹੈ, ਨਾਲ ਬੀਪੀ, ਹਾਂ ਕਾਲਾ ਮੋਤੀਆ, ਔਰ ਜਿਹਦੀ 0.9 CDR ਹੈ, CD ratio, ਉਹ ਸਮਝੋ ਡੈੱਡ ਗਿਣਿਆ ਜਾਂਦਾ।
ਸ਼ੂਗਰ ਕਰਕੇ, ਠੀਕ ਹੈ, ਕਾਲਾ ਮੋਤੀ, ਠੀਕ ਹੈ,
ਔਰ ਬਾਕੀ ਕਈ ਵਾਰ ਇਦਾਂ ਹੁੰਦਾ ਹੈ ਵੀ CD ratio ਵੀ 9 ਹੁੰਦੀ, ਨਿਗਾਹ ਵੀ ਕਾਫੀ ਹੱਦ ਤੱਕ ਠੀਕ ਹੁੰਦੀ, ਪਰ ਇਹਨਾਂ ਦੀ ਨਿਗਾਹ ਹੀ ਬਿਲਕੁਲ ਡਾਊਨ ਹੋ ਗਈ ਸੀ। ਇਹਨਾਂ ਨੂੰ ਫੜ ਕੇ ਲਿਆ ਸੀ ਪਹਿਲੇ ਦਿਨ ਇਹਨਾਂ ਦੇ ਬੇਟੇ, ਤੇ ਉਸ ਤੋਂ ਬਾਅਦ ਜਦੋਂ ਚੈੱਕ ਕੀਤਾ, ਮੈਂ ਕਿਹਾ ਵੀ ਸਾਡੇ ਕਾਗਜ਼ਾਂ 'ਚ ਤਾਂ ਇਹ ਡੈੱਡ ਆ, ਪਰ ਕੋਸ਼ਿਸ਼ ਕਰਨੀ ਚਾਹੁੰਦੇ ਆਪਾਂ ਕਰ ਲੈਂਦੇ ਹਾਂ, ਉਮੀਦ ਕਰਦਾ ਵੀ ਥੋੜ੍ਹੀ ਬਹੁਤ ਜੇ ਕਿਰਪਾ ਕਰੇ ਮਾਲਕ ਇਸ ਤੋਂ ਵਧੀਆ ਹੋ ਜੂਗੀ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਕਹਿੰਦੇ ਜੀ ਠੀਕ ਆ, ਅਸੀਂ ਉਧਰੋਂ ਤਾਂ ਜਵਾਬ ਹੀ ਹੈ ਨਾ ਹੁਣ, ਇਹ ਸਾਰੇ ਇਲਾਜ ਕਰਾ ਚੁੱਕੇ ਸੀ।
ਠੀਕ ਹੈ, ਠੀਕ ਹੈ,
ਤੇ ਐਲੋਪੈਥੀ ਦੇ ਵਿੱਚ ਵੀ ਉਹ ਆਪਣੀ ਜਗ੍ਹਾ ਤੇ ਸਹੀ ਹੈ, ਜੋ ਉਹਨਾਂ ਦੇ ਕੋਲ ਉਹ ਕਰਦੇ ਆ, ਜੋ ਸਾਡੇ ਕੋਲ ਉਹ ਅਸੀਂ ਕਰਦੇ ਆ, ਠੀਕ ਹੈ।
ਠੀਕ, ਠੀਕ ਹੈ।
ਜਦੋਂ ਅਸੀਂ ਸ਼ੁਰੂ ਕੀਤਾ ਤੇ ਨਾਲ ਦੀ ਨਾਲ 15-20 ਮਿੰਟ ਬਾਅਦ ਇਹਨਾਂ ਨੂੰ ਪਹਿਲਾਂ ਨਾਲੋਂ ਜਾਣੀ ਕਿ 24 6/24 ਆਪਾਂ ਨੂੰ 35-40% ਦਿਸਣ ਲੱਗ ਗਿਆ ਹਾਂਜੀ।
ਪੈਂਦੇ ਸਾਰੇ। ਕਿਆ ਬਾਤ।
ਤੇ ਉਹ ਕਹਿੰਦੇ ਜੀ ਮੈਂ ਕਿਵੇਂ ਆ? ਕਹਿੰਦੇ ਮੈਂ ਠੀਕ ਆ। ਮੈਂ ਹੁਣ ਦੱਸੋ ਵੀ ਲੈ, ਮੈਂ ਜੀ ਹਫ਼ਤੇ ਦੀ ਦਵਾਈ ਲੈ ਜਾਓ, ਫਿਰ ਆਪਾਂ ਉਸ ਤੋਂ ਬਾਅਦ ਸਟਾਰਟ ਕਰਾਂਗੇ। ਹੁਣ ਇਹਨਾਂ ਨੂੰ ਸਾਲ ਹੋ ਗਿਆ ਜੀ, ਤੇ ਵਾਹਿਗੁਰੂ ਕਿਰਪਾ ਸਦਕਾ ਆਪਦਾ ਕਿਰਿਆ ਪੂਰੀ ਸੋਧ ਰਿਹਾ, ਬਿਲਕੁਲ ਆਪਦਾ ਕੰਮਕਾਰ ਜੋ ਵੀ ਇਹ ਕਰ ਰਹੇ।
ਠੀਕ ਹੈ, ਠੀਕ ਹੈ, ਠੀਕ, ਜੋ ਜੀ ਕਰ।
ਹਾਂਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਸ਼ੂਗਰ ਨਾਲ ਜਿਹੜੀ ਨਿਗਾਹ ਹੈਗੀ ਕਿੰਨਾ ਕੁ ਅਸਰ ਪਾਉਂਦਾ? ਤੁਸੀਂ ਹਮੇਸ਼ਾ ਹੀ ਹਰੇਕ ਨੂੰ ਕਹਿੰਦੇ ਹੋ, ਬੜਾ ਜ਼ੋਰ ਦੇ ਕੇ ਕਹਿੰਦੇ ਵੀ ਸ਼ੂਗਰ ਵਾਲੇ ਬੰਦੇ ਆਪਣੀ ਸ਼ੂਗਰ ਨੂੰ ਮੇਨਟੇਨ ਰੱਖਣ।
ਸ਼ੂਗਰ ਦਾ 100% ਹੀ ਬਲਾਈਂਡ ਕਰ ਸਕਦੀ ਹੈ ਜੀ ਸ਼ੂਗਰ, ਰੈਟੀਨੋਪੈਥੀ ਹੋ ਜਾਂਦੀ।
ਸ਼ੂਗਰ,
ਵੈਸੇ ਜੇ ਕਿਸੇ ਨੂੰ ਗਲੂਕੋਮਾ ਦੀ ਪ੍ਰੋਬਲਮ ਨਹੀਂ ਤਾਂ ਉਹਦੇ ਰੈਟੀਨਾ ਤੇ ਅਸਰ ਪਾਉਂਦੀ ਆ।
ਠੀਕ ਹੈ,
ਤੇ ਬੀਪੀ ਤੇ ਸ਼ੂਗਰ ਦੋਨੋਂ ਹੀ ਜਿਹਨੂੰ ਵੀ ਹੈ ਪਲੀਜ਼ ਉਹ ਦਵਾਈ ਖਾਣ, ਸਮੇਂ ਸਿਰ ਆਪਣਾ ਪਰਹੇਜ਼ ਕਰਨ।
ਹੂੰ ਹੂੰ
ਸਮੇਂ ਸਿਰ ਜਿਹੜਾ ਦਵਾਈ ਨਾ ਖਾਵੇਗਾ ਜਾਂ ਪਰਹੇਜ਼ ਨਾ ਕਰੇਗਾ, ਉਹ ਬੰਦਾ ਠੀਕ ਨਹੀਂ ਰਹਿ ਸਕਦਾ, ਉਹ ਬਲਾਈਂਡ ਹੋਏਗਾ ਹੀ ਹੋਏਗਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ?
ਮੈਨੂੰ ਤਾਂ ਸ਼ਾਮ ਨੂੰ 6 ਤੋਂ 8 ਵਜੇ ਜੋ ਨੰਬਰ ਥੱਲੇ ਚੱਲਣਗੇ ਉਹਨਾਂ ਦੇ ਫੋਨ ਕਰਕੇ ਸ਼ਾਮ ਨੂੰ 6 ਤੋਂ 8 ਵਜੇ, ਸਵੇਰ 10 ਤੋਂ 2 ਵਜੇ ਤੱਕ ਕਾਲ ਕਰਕੇ ਟਾਈਮ ਲੈ ਸਕਦਾ ਹੈ।
ਠੀਕ ਹੈ, ਠੀਕ ਹੈ, ਠੀਕ,
ਔਰ ਇੱਕ ਵਾਰੀ ਫਿਰ ਬੇਨਤੀ ਹੈ ਮੈਨੂੰ ਮੇਰੇ ਵੱਲੋਂ, ਜਿਹਨੂੰ ਵੀ ਚਿੱਟਾ ਮੋਤੀਆ ਹੈ ਉਹ ਨਾ ਆਵੇ।
ਠੀਕ ਹੈ,
ਚਿੱਟੇ ਮੋਤੀ ਦਾ ਆਪਰੇਸ਼ਨ ਹੀ ਹੁੰਦਾ। ਲੋਕ ਕਈ ਵੀਡੀਓ ਪਾਈ ਜਾਂਦੇ ਆ, ਵੀ ਫਲਾਣੀ ਥਾਂ ਤੇ ਬਾਬਾ ਜੀ ਦਵਾਈ ਦਿੰਦੇ, ਆਸ਼ੀਰਵਾਦ ਦਿੰਦੇ, ਐਸਾ ਦੁਨੀਆ ਦੇ ਵਿੱਚ ਅਜੇ ਤੱਕ ਕੁਝ ਨਹੀਂ ਹੈਗਾ।
ਉਹ ਖੂਹਾਂ 'ਚ ਲਟਕ ਲਟਕ ਕੇ ਗੱਲਾਂ ਕਰੀ ਜਾਂਦੇ ਨੇ ਜੀ ਕਿ ਗਦੂਰ ਠੀਕ ਹੋਈ ਜਾਂਦੇ ਨੇ।
ਚਲੋ ਕਿਸੇ ਦਾ ਹੋ ਸਕਦਾ ਹੋਵੇ, ਪਰ ਜੋ ਹੋ ਸਕਦਾ ਆਪਾਂ ਤਾਂ ਉਹਦੀ ਗੱਲ ਕਰਾਂਗੇ, ਹਨਾ ਜੀ, ਆਪਾਂ ਗੁੰਮਰਾਹ ਥੋੜ੍ਹੀ ਕਰਨਾ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਤਾਂ ਜੋ ਗੱਲ ਕੱਲ੍ਹ ਨੂੰ ਸਾਹਮਣੇ ਆ ਜਾਣੀ, ਉਸ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਠੀਕ ਗੱਲ ਹੈ, ਬਿਲਕੁਲ
ਗੱਲ ਉਹ ਜਿਹੜੀ ਆਪਾਂ ਅੱਖ 'ਚ ਅੱਖ ਪਾ ਕੇ ਕਰ ਸਕੀਏ, ਠੀਕ ਹੈ ਨਾ ਜੀ।
ਬਿਲਕੁਲ ਠੀਕ ਹੈ,
ਇਸ ਕਰਕੇ ਆਪਾਂ ਨੂੰ ਉਹ ਕੰਮ ਕਰਨਾ ਚਾਹੀਦਾ ਜਿਹੜਾ ਆਪਾਂ ਕਿਸੇ ਦੇ ਅੱਗੇ ਅੱਖਾਂ ਦੀ ਬਜਾਏ ਅੱਖਾਂ ਪੈਰਾਂ 'ਚ ਨਾ ਕਰਨੀਆਂ ਪੈਣ, ਠੀਕ ਹੈ ਨਾ ਜੀ।
ਠੀਕ ਹੈ,
ਅੱਖ 'ਚ ਅੱਖ ਪਾ ਕੇ ਗੱਲ ਕਰਨੀ ਪਵੇ ਜਿੰਨੇ ਚਿਰ ਸਾਹ ਚੱਲਦੇ ਆ।
ਬਿਲਕੁਲ ਠੀਕ। ਜੀ ਜੀ
ਅਤੇ ਮੇਰੀ ਸਭ ਨੂੰ ਬੇਨਤੀ ਹੈ, ਸ਼ੂਗਰ ਦਾ ਅਤੇ BP ਦਾ ਪਰਹੇਜ਼ ਕਰੋ ਅਤੇ ਜੋ ਵੀ ਉਹਦੀਆਂ ਖਾਣ ਪੀਣ ਦੀਆਂ ਚੀਜ਼ਾਂ, ਤਲੀਆਂ ਚੀਜ਼ਾਂ ਦਾ ਬੰਦ ਕਰੋ, BP ਨਾ ਵਧੇ, ਅਤੇ ਮਿੱਠਾ ਘੱਟ ਖਾਓ, ਟੈਨਸ਼ਨ ਨੂੰ ਥੋੜ੍ਹਾ ਜਿਹਾ ਦੂਰ ਰੱਖੋ ਅਤੇ ਟੈਬਲੇਟ ਸਮੇਂ ਸਿਰ ਖਾਓ ਤਾਂ ਜੋ ਤੁਹਾਡੀ ਸ਼ੂਗਰ ਅੱਖਾਂ 'ਤੇ ਅਸਰ ਨਾ ਕਰ ਸਕੇ। ਅਗਰ ਕਿਸੇ ਮਰੀਜ਼ ਦੀ ਵੀ ਕਿਸੇ ਵੀ ਹੋਸਪਿਟਲ 'ਚੋਂ ਨਿਗਾਹ ਸਹੀ ਚੱਲ ਰਹੀ, ਉੱਥੇ ਇਲਾਜ ਕਰਾਈ ਜਾਵੇ। ਅਗਰ ਕਿਸੇ ਪਾਸੇ ਇਲਾਜ ਨਹੀਂ ਹੋ ਰਿਹਾ, ਟਰਾਈ ਕਰਨਾ ਚਾਹੁੰਦਾ, ਸਾਡੇ ਕੋਲ ਆ ਸਕਦਾ ਅਤੇ ਅਸੀਂ ਵੀ ਕੋਸ਼ਿਸ਼ ਕਰਾਂਗੇ, ਜੇ ਮਾਲਕ ਚਾਹੇ ਤਾਂ ਉਸ ਤੋਂ ਬਿਲਕੁਲ ਵਧੀਆ ਹੋ ਸਕਦਾ ਹੈ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਜਿਨ੍ਹਾਂ ਨੂੰ ਲੋਕ ਅਕਸਰ ਅੰਨਿਆਂ ਦੇ ਡਾਕਟਰ ਨਾਲ ਜਾਣਦੇ ਨੇ, ਡਾਕਟਰ ਵਿਕਰਮਜੀਤ ਵਿਰਕ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਇੱਥੇ ਟ੍ਰੀਟਮੈਂਟ ਇਲਾਜ ਹੈਗਾ। ਹੁਣ ਸਾਡੇ ਨਾਲ ਬੜੀ ਪਿਆਰੇ ਸ਼ਖਸੀਅਤ ਡਾਕਟਰ ਮਨੋਜ ਕੁਮਾਰ ਵੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ, ਤੁਹਾਡਾ ਵੀ ਸਵਾਗਤ ਹੈ ਜੀ। ਨਿੱਘੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਡਾਕਟਰ ਸਾਹਿਬ, ਸ਼ੂਗਰ ਨੂੰ ਹਲਕੇ 'ਚ ਲੈਣਾ ਅੱਖਾਂ ਤੇ ਕਿਵੇਂ ਭਾਰੀ ਪੈ ਸਕਦਾ, ਥੋੜ੍ਹਾ ਜਿਹਾ ਸਾਨੂੰ ਸਮਝਾ ਦਿਓ।
ਜੀ, ਸ਼ੂਗਰ ਜਿਹੜੀ ਹੈ ਅੱਜ ਕੱਲ੍ਹ ਜਿਹੜੀ ਤਕਰੀਬਨ ਤਕਰੀਬਨ ਖਾਣ ਪੀਣ ਦੀ ਖਰਾਬੀ ਕਰਕੇ ਜਾਂ ਪਿੱਛੋਂ ਹੈਰੀਡਿਟੀ, ਕੁਝ ਪਰਸੈਂਟ ਹੈਰੀਡਿਟੀ ਜਿਹੜੀ ਹੈਗੀ ਉਹ ਉਸ ਜਗ੍ਹਾ ਕਰਕੇ ਹੁੰਦੀ ਹੈਗੀ, ਅਤੇ ਉਹਦੇ ਨਾਲ ਬਹੁਤ ਸਾਰੀ ਬਿਮਾਰੀਆਂ ਸ਼ੂਗਰ ਕਰਕੇ ਮੋਟਾਪਾ ਵੀ ਹੋ ਸਕਦਾ ਹੈ, ਅਤੇ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਅੱਖਾਂ 'ਤੇ ਅਤੇ ਦੂਜੇ ਨੰਬਰ 'ਤੇ ਗੁਰਦਿਆਂ 'ਤੇ ਪੈਂਦਾ, ਕਿਡਨੀ 'ਤੇ ਪੈਂਦਾ ਹੈਗਾ।
ਠੀਕ ਹੈ।
ਤਾਂ ਅੱਖਾਂ ਦੇ ਵਿੱਚ ਜਿਹੜਾ ਹੈਗਾ ਪਰਦੇ 'ਤੇ ਉਹਦਾ ਪੂਰਾ ਪ੍ਰਭਾਵ ਪੈਂਦਾ ਹੈਗਾ, ਰੈਟੀਨੋਪੈਥੀ ਆਪਾਂ ਜਿਹਨੂੰ ਕਹਿ ਸਕਦੇ ਹਾਂ, ਉਸ 'ਤੇ ਜਿਹੜਾ ਹੈਗਾ ਪ੍ਰਭਾਵ ਪੈਂਦਾ ਹੈਗਾ। ਇਸ ਕਰਕੇ ਅਸੀਂ ਕਹਿੰਦੇ ਹੈਗੇ ਵੀ ਸ਼ੂਗਰ ਜਿਹੜੀ ਹੈਗੀ ਉਹ ਕੰਟਰੋਲ ਕਰੋ, ਕਿਉਂਕਿ ਸ਼ੂਗਰ ਦਾ ਲੈਵਲ ਜਦ ਬਲੱਡ ਵਿੱਚ ਵੱਧ ਜਾਂਦਾ ਹੈ ਤਾਂ ਬਲੱਡ ਵਿੱਚ ਵਧਣ ਕਰਕੇ ਬਾਕੀ ਸਾਰੇ ਆਰਟਰੀ ਵੇਨਸ ਅੱਖਾਂ ਨੂੰ ਜਿਹੜੀ ਹੈ ਬਲੱਡ ਸਪਲਾਈ ਹੋ ਰਹੀ ਹੁੰਦੀ ਹੈ, ਉਹਦੇ ਵਿੱਚ ਜਿਹੜਾ ਹੈਗਾ ਜ਼ਿਆਦਾ ਨੁਕਸਾਨ ਹੋਣ ਕਰਕੇ ਜਿਹੜੀ ਅੱਖਾਂ ਦੀਆਂ ਨਸਾਂ ਹੈਗੀਆਂ, ਠੀਕ ਹੈ ਜੀ, ਉਸ ਨੂੰ ਜ਼ਿਆਦਾ ਪ੍ਰਭਾਵ ਪੈਂਦਾ ਅਤੇ ਉਹ ਬਹੁਤ ਬਰੀਕ ਨਸਾਂ ਹੋਣ ਕਰਕੇ ਉਹ ਜ਼ਿਆਦਾ ਪ੍ਰਭਾਵਿਤ ਹੋ ਜਾਂਦੀਆਂ ਅਤੇ ਸਿੱਟੇ ਵਜੋਂ ਨਿਗਾਹ ਜਿਹੜੀ ਹੈ ਬਹੁਤ ਕਮਜ਼ੋਰ ਅਤੇ ਘਟਣ ਲੱਗ ਜਾਂਦੀ ਹੈ।
ਫਿਰ ਤੁਸੀਂ ਇੱਥੇ ਕੀ ਚੈੱਕ ਕਰਕੇ ਫਿਰ ਅੱਗੇ ਤੋਰਦੇ ਹੋ? ਕਿਹੜਾ ਫਿਲਟਰ ਲਾਉਣੇ ਹੋ ਤੁਸੀਂ? ਆਪਣੇ ਵਾਲਾ ਫਿਲਟਰ ਲਾਉਣੇ ਹੋ?
ਜੀ, ਇੱਕ ਡਾਕਟਰ ਦਾ ਕੰਮ ਹੈਗਾ ਪ੍ਰੋਪਰ ਜਿਹੜਾ ਹੈਗਾ ਪੇਸ਼ੈਂਟ ਦੀ ਪੁਰਾਣੀ ਜਦੋਂ ਵੀ ਆਉਂਦਾ ਉਹਦੀ ਚੀਫ ਕੰਪਲੇਂਟ, ਮਤਲਬ ਕਿ ਕਿਹੜੀ ਤਕਲੀਫ ਨਾਲ ਉਹ ਆਇਆ ਹੈਗਾ, ਉਸ ਨੂੰ ਆਪਾਂ ਪਹਿਲਾਂ ਮੱਦੇਨਜ਼ਰ ਦੇਖਦੇ ਨੇ। ਉਸ ਤੋਂ ਬਾਅਦ ਉਹਦੀ ਹਿਸਟਰੀ ਲੈਂਦੇ ਆਪਾਂ ਵੀ ਉਸਨੂੰ ਇਹ ਕਿਉਂ ਹੋਇਆ ਹੈਗਾ। ਜੇ ਸ਼ੂਗਰ BP ਦੀ ਗੱਲ ਹੈ ਤਾਂ ਉਹਦਾ ਪੂਰਾ ਪੂਰੇ ਟੈਸਟ ਦੇਖਦੇ ਹਾਂ, ਜੇ ਕੋਈ ਇੰਜਰੀ ਹੋਈ ਹੈ, ਇੰਜਰੀ ਜੇ ਕਾਲਾ ਮੋਤੀਆ ਕਿਉਂ ਹੋਇਆ, ਤਾਂ ਕਾਰਨ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਾਨੂੰ ਜਿਹੜੀ ਹੈਲਪ ਹੋ ਜਾਂਦੀ ਹੈ ਮੁੱਢਲਾ ਡਾਇਗਨੋਸ ਬਣਾਉਣ ਦੇ ਵਿੱਚ। ਪਿੱਛੇ ਜਿਹੜੇ ਇਹ ਸਾਰੀਆਂ ਚੀਜ਼ਾਂ ਹਿਸਟਰੀ ਪੁੱਛ ਕੇ ਅਤੇ ਡਾਇਗਨੋਸ ਕਰਕੇ ਅਤੇ ਉਹਦੇ ਜਿਹੜੇ ਟੈਸਟ ਹੋਏ ਹੁੰਦੇ ਨੇ, ਫਿਰ ਉਸ ਤੋਂ ਇਲਾਵਾ ਅਸੀਂ NCT ਅਤੇ OCT test ਕਰਵਾ ਕੇ ਜਿਹੜਾ ਹੈਗਾ ਅੱਖਾਂ ਦੇ ਪ੍ਰੋਪਰ ਡਾਇਗਨੋਸ ਦੇ ਉੱਪਰ ਇੱਕ ਸਿੱਟੇ 'ਤੇ ਪਹੁੰਚਦੇ ਹਾਂ ਤਾਂ ਕਿ ਉਸਦਾ ਇਲਾਜ ਸੰਭਵ ਹੋ ਸਕੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਮਨੋਜ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਇੱਥੇ ਟ੍ਰੀਟਮੈਂਟ ਹੈਗਾ, ਇਲਾਜ ਹੈਗਾ, ਉਹ ਕੀਤਾ ਜਾਂਦਾ। ਤਸਵੀਰਾਂ ਹੈਗੀਆਂ ਨੇ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਬਾਹਰ ਦੀਆਂ ਤਸਵੀਰਾਂ ਨੇ, ਨੈਚੁਰਲ ਵਿਜ਼ਨ ਸੈਂਟਰ ਪਿੰਡ ਬਾਰਨ। ਮੇਰੇ ਤਸਵੀਰਾਂ ਮੈਂ ਕਹਾਂਗਾ ਕੈਮਰਾ ਪਰਸਨ ਇੱਕ ਵਾਰ ਜ਼ਰੂਰ ਦਿਖਾ ਦੇਣ। ਇਹ ਸਾਹਮਣੇ ਪੈਟਰੋਲ ਪੰਪ ਹੈਗਾ ਪਿੰਡ ਬਾਰਨ ਦਾ, ਭਾਰਤ ਪੈਟਰੋਲੀਅਮ ਦਾ, ਔਰ ਸੱਜੇ ਪਾਸੇ ਜਿਹੜਾ ਇਹ ਰਸਤਾ ਹੈਗਾ ਇਹ ਸਰਹੰਦ ਵਾਲੇ ਪਾਸੇ ਨੂੰ ਜਾਂਦਾ ਹੈ ਔਰ ਇਹ ਖੱਬੇ ਵਾਲਾ ਰਸਤਾ ਹੈ ਜਿਹੜਾ ਇਹ ਪਟਿਆਲਾ ਸ਼ਹਿਰ ਨੂੰ ਚਲਾ ਜਾਂਦਾ ਹੈ। ਤਾਂ ਜਿਵੇਂ ਹੀ ਅਸੀਂ ਪੈਟਰੋਲ ਪੰਪ ਦੇ ਕੋਲ ਪਹੁੰਚਦੇ ਹਾਂ ਤਾਂ ਨੈਚੁਰਲ ਵਿਜ਼ਨ ਸੈਂਟਰ ਜਿਹੜਾ ਇਹ ਹੈ, ਇੱਥੇ ਆਪਣੀ ਅੱਖਾਂ ਦੀ ਚੈੱਕਅਪ ਕਰਵਾਉਣ ਲਈ ਸ਼ਾਮ ਨੂੰ 6 ਵਜੇ ਤੋਂ 8 ਵਜੇ ਤੱਕ ਫੋਨ ਕਰਕੇ ਆਪਣੀ ਅਪਾਇੰਟਮੈਂਟ ਲੈ ਲੈਣ। ਇਸ ਨੰਬਰਾਂ ਦੇ ਉੱਤੇ ਫੋਨ ਕਰਨ ਉਹ ਜਿਨ੍ਹਾਂ ਨੇ ਵੀ ਅਪਾਇੰਟਮੈਂਟ ਲੈਣੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਇੱਥੇ ਆ ਕੇ ਆਪਣਾ ਚੈੱਕਅਪ ਹੈਗਾ ਕੁਦਰਤੀ ਤਰੀਕੇ ਨਾਲ ਕਰਵਾ ਸਕਦੇ ਨੇ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਅੱਖਾਂ ਦੀ ਪ੍ਰੋਬਲਮ ਹੈ। ਜਿਸ ਤਰੀਕੇ ਨਾਲ ਕਿਸੇ ਨੂੰ ਸ਼ੂਗਰ ਨਾਲ ਹੋ ਗਈ, ਕਿਸੇ ਨੂੰ ਬੀਪੀ ਨਾਲ ਅੱਖਾਂ 'ਚ ਪ੍ਰੋਬਲਮ ਆ ਗਈ, ਕਿਸੇ ਨੂੰ ਐਕਸੀਡੈਂਟ ਹੋ ਗਿਆ, ਕਿਸੇ ਦੀ ਵੈਸੇ ਕੋਈ ਸੱਟ ਲੱਗ ਗਈ ਜਾਂ ਕਿਸੇ ਨੂੰ ਵੈਸੇ ਹੀ ਵੱਧਦੀ ਉਮਰ ਕਰਕੇ ਬਜ਼ੁਰਗਾਂ ਦੀ ਨਜ਼ਰ ਚਲੀ ਜਾਂਦੀ ਹੈ, ਤਾਂ ਉਹ ਵੀ ਆ ਕੇ ਇੱਕ ਵਾਰ ਇੱਥੇ ਟਰਾਈ ਕਰ ਸਕਦੇ ਨੇ, ਕਿਉਂਕਿ ਡਾਕਟਰ ਵਿਕਰਮਜੀਤ ਵਿਰਕ ਹੋਰਾਂ ਨੂੰ ਅੰਨਿਆਂ ਦੇ ਡਾਕਟਰ ਕਰਕੇ ਦੁਨੀਆ ਜਿਹੜੀ ਉਹ ਜਾਣਦੀ ਹੈ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।